ਤੇ ਆਹ ਆਲੂ ਬੁਖਾਰੇ ਬਾਰੇ ਵੀ ਦੱਸਿਓ।
ਆਲੂ ਆਲੂ ਬੁਖਾਰੇ।
ਪਿਸਤੀ ਜੇ ਕਿਸੇ ਨੇ ਘਰੇ ਬਣਾਉਣੀ ਹੋਵੇ, ਸ਼ੁੱਧ ਕਰਨੀ ਹੋਵੇ, ਉਹ ਆਪ ਕਿੱਦਾਂ ਕਰ?
ਹਾਂਜੀ ਜੀ, ਠੀਕ ਹੈ ਜੀ। ਇਹ ਹਮੇਸ਼ਾ ਕੋਸ਼ਿਸ਼ ਕਰੋ ਪੈਕਿੰਗ।
ਵੀਰ ਜਿੱਦਾਂ ਮੁਰੱਬਾ ਵ- ਵਰਤਦੇ ਆ, ਜਿੱਦਾਂ ਔਲੇ ਦਾ।
ਠੀਕ ਹੈ ਜੀ।
ਲੋ ਜੀ ਬਾਬਿਓ, ਮੁਰਗੀਆਂ ਮਰ ਗਈਆਂ ਸ਼ੀਲੇ ਦੀਆਂ। ਇਹਨਾਂ ਚੋਂ ਤਿੰਨ ਆਪਾਂ ਲੈ ਜਾਣੇ ਉਧਰ, ਇੱਕ ਮੁਰਗਾ, ਦੋ ਮੁਰਗੀਆਂ। ਤੇ ਸ਼ੌਂਕ ਨੂੰ ਰੱਖਣੇ ਆਪਾਂ, ਨਜ਼ਾਰੇ ਲਵਾਂ ਉਦਾਂ ਹੀ ਬਸ, ਵਧੀਆ ਸੋਹਣੇ ਲੱਗਦੇ ਹਨਾ ਤੁਰੇ ਫਿਰਦੇ। ਆਪਾਂ ਕਿਹੜਾ ਲੜਾਉਣੇ ਲੜਾਉਣੇ ਆ, ਉਦਾਂ ਹੀ ਬਸ ਇਹ ਲੜਾਉਣ ਨੂੰ ਇੱਧਰ ਆਪਾਂ ਇੱਧਰ ਸ਼ੌਂਕ ਕਰੀ ਜਾਣਾ ਪੂਰਾ। ਆਹ ਕੁੱਕੜ ਦੇ ਬੱਚੇ ਆਹ ਵਾਲੇ ਦੇ, ਇਹਦੇ ਬੱਚੇ ਆ ਸਾਰੇ। ਉਹ ਚਿੱਟਾ ਦੇਖਾਂਗੇ ਜਾਂ ਉਹ ਵਾਲਾ ਜਾਂ ਆਹ ਚਿੱਟਾ ਜਾਂ ਫਿਰ ਉਹ ਲਾ ਜਿਹੜਾ ਆਹ ਵਾਲਾ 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 ਇਹਨਾਂ 'ਚ ਜਿਹੜਾ ਸੁਨੱਖਾ ਬਣਿਆ ਆਪਾਂ ਲੈ ਜਾਣਾ। ਸ਼ੀਲੇ ਕੀ ਕਰੀ ਜਾਂਦਾ ਓਏ?
ਬਹੁਤ ਆਂਡੇ ਪਾ
ਆਂਡੇ ਛਾਂਡੇ ਪਾਤੇ ਬਾਬੇ। ਪਰਸੋਂ ਇਹ ਥੱਕ ਬਹੁਤ ਹੋਏ ਸੀ ਯਾਰ, ਰਾਤੀ ਨੌ ਦਸ ਗਿਆਰਾਂ ਗਿਆਰਾਂ ਦੇ ਲਾਗੇ ਬਾਕੀ ਦਸ ਗਿਆਰਾਂ ਵੱਜ ਗਏ ਸੀ ਸਾਨੂੰ ਆਉਂਦਿਆਂ ਆਉਂਦਿਆਂ, ਤੇ ਥੱਕ ਬਹੁਤ। ਕੱਲ ਵੀਡੀਓ ਬਣਾਈ ਨੀ ਗੀ ਤੇ ਅੱਜ ਲੱਗੇ ਆ ਬਣਾਉਣ। ਅੱਜ ਦੀ ਤਾਜ਼ਾ ਤਾਜ਼ਾ ਵੀਡੀਓ ਤੁਹਾਨੂੰ ਆਊਗੀ। ਤੇ ਸਗੋਂ ਇੱਕ ਵੀਡੀਓ ਹੁਣ ਪਿੱਛੇ ਹੋ ਜਾਣਾ, ਨਹੀਂ ਤਾਂ ਇੱਕ ਵੀਡੀਓ ਆਪਾਂ ਐਡਵਾਂਸ ਬਣਾ ਲਈ ਦੀ ਸੀ ਹਨਾ। ਆਹ ਚੱਕੋ ਯਾਰਾ, ਮੁਰਗੇ ਮੁਰਗੀਆਂ ਲਈ ਜਾਂਦੀਆਂ ਨਜ਼ਾਰੇ। ਬਹਿ ਗਈ ਕੁਕੜੀ, ਇਹਦੇ ਥੱਲੇ ਆਂਡੇ ਰੱਖਦੇ ਆ ਲਿਆ ਕੇ ਦੇਸੀ ਕਿਤੋਂ, ਕਿਉਂਕਿ ਸੀਲ ਤਾਂ ਹੈ ਨਹੀਂ। ਉਹ ਤੇਰਾ ਭਲਾ ਹੋ ਜੇ। ਲੋ ਜੀ ਬਾਬਿਓ, ਅੱਜ ਦੀ ਵੀਡੀਓ ਕਰਦੇ ਆ ਸ਼ੁਰੂ। ਅੱਜ ਬੋਰਿੰਗ ਹੀ ਆ ਯਾਰ, ਅੱਜ ਕੁਛ ਨਹੀਂ ਕੀਤਾ ਕੰਮ। Kabutar ਕੱਲ ਦਾ ਚਲ ਗਿਆ ਸੀ ਇੱਕ ਆਪਣਾ ਘਰੋਂ ਹੀ, ਬਾਹਲਾ ਵਧੀਆ ਜਿਹੜਾ ਟੂਸੇ ਵਾਲਾ Kabutar ਸੀ ਨਾ, ਹਰੇ ਗੁਲਾਬੀ ਟੂਸੇ ਵਾਲਾ, ਉਹ Kabutar ਯਾਰ ਕੱਲ੍ਹ ਘਰੋਂ ਹੀ ਚਲ ਗਿਆ ਭੈਣ ਚੋ। ਔਰ ਇੱਕੀ ਨੇ Kabutar ਉਡਾਏ ਸੀ, ਉਹਦੇ ਦੋ ਬੱਚੇ ਉੱਪਰ ਘੁੰਮਦੇ ਸੀ, ਨਾ ਉਹਦੇ ਦੋ ਬੱਚੇ ਆਏ ਤੇ ਨਾ ਆਪਦੇ ਵਾਲਾ ਆਇਆ। ਬਾਹਲੇ ਉੱਚੇ ਲੈ ਗਏ ਉਹ, ਪਤਾ ਨਹੀਂ ਹੁਣ ਆਪਣੇ ਵਾਲਾ ਲੈ ਕੇ ਗਏ, ਉਹਦੇ ਵਾਲੇ ਲੈ ਗਏ, ਕਹਿ ਨਹੀਂ ਸਕਦੇ, ਕਿਉਂਕਿ ਬੱਚੇ ਜਦੋਂ ਜ਼ੋਰ ਜ਼ੂਰ ਮਾਰ ਜਾਣ ਵੀ ਹਿੱਲ ਜਾਂਦੇ, ਮਾ ਆਪਣਾ Kabutar ਵੀ ਲੈ ਗਏ ਸ਼ਾਇਦ। ਤੇ ਆਹ Kabutar ਬਾਬੇ ਕਰੋ ਸ਼ੌਂਕ ਜਰਾ। ਆਹ ਵੱਡੇ Kabutar ਆ ਆਪਣੇ ਜਿਹੜੇ ਆਪਾਂ ਬਾਜੀ ਛੱਡਣੇ ਆ, ਬਸ ਦਸ ਪਰ ਸਾਫ ਆ। ਆਹ ਕੁਛ ਕੁ ਹੋਣ ਡਏ ਆ, ਕੁਛ ਕੁ ਹੋ ਗਏ ਆ। ਹੁਣ ਕੱਢਦੇ ਆ। ਕਬੂਤਰੀਆਂ ਆਪਣੀਆਂ ਖਤਮ ਹੋ ਗਈਆਂ ਬਾਬੇ, ਉਹ ਗਵਾ ਗਵੂ ਲਈਆਂ। ਉਦਣ ਵੀ ਦੂਸਰ ਚ ਆਪਣੀਆਂ ਪੈ ਗਈਆਂ ਸੀ, ਪਰ ਦੋਨੇ ਢੰਗ ਹੀ ਨਹੀਂ ਚੜੀਆਂ ਹਨਾ, ਉਹ ਵੀ ਖਰਾਬ ਹੋ ਗਈਆਂ। ਆ ਤਿੰਨ ਦੋ ਪਾਈਆਂ ਨਵੀਆਂ ਆਪਾਂ ਕੱਢ ਕੇ, ਆ ਤਾਂ ਪਹਿਲੀ ਆ ਢਿੱਲੇ ਪਰਾਂ ਵਾਲੀ, ਇਹ ਵੀ ਛੱਡ ਦੇਣੀ ਕਿਤੇ ਨਾ ਕਿਤੇ। ਤੇ ਆਹ ਕਬੂਤਰੀਆਂ ਲਿਆਂਦੀਆਂ ਬਾਬੇ ਕੱਢ ਕੇ, ਆਹ ਹੁਣ ਕੱਢਾਂਗੇ ਕਬੂਤਰੀਆਂ ਆਹ ਵਾਲੀਆਂ। ਆਹ ਸਾਰੀਆਂ ਕਬੂਤਰੀਆਂ ਹੁਣ ਆਪਾਂ ਕੱਢਣੀਆਂ ਦੁਬਾਰਾ। ਅੱਜ ਇੱਕ ਧੁੱਪੇ ਪਾਈਆਂ ਸੀ ਇਹ, ਕੱਲ ਨੂੰ ਫੇਰ ਗੁੜ ਦੇ ਕੇ ਕਰੇ ਧੁੱਪੇ ਪਾਵਾਂਗੇ, ਫਿਰ ਕੱਢਾਂਗੇ। ਆ ਖੁੱਡਾ ਆਪਾਂ ਕਰਤਾ ਸਾਫ ਸੂਫ, ਆ ਖੁੱਲਾ ਖੁੱਡਾ ਆ ਵਧੀਆ, ਤੇ ਇਹਦੇ ਵਿੱਚ ਵਧੀਆ ਠੰਡੇ ਨਾਲੇ ਠੰਡਾ ਉੱਪਰ ਖੁੱਡਾ ਬਣਿਆ ਨਾ, ਇਸ ਕਰਕੇ ਤਪਦਾ ਵੀ ਨਹੀਂ ਹੈਗਾ, ਠੰਡਾ ਹੀ ਆ ਕੰਮ। ਤੇ ਆ ਆਪਣੇ ਬੱਚੇ ਆ ਜਿਹੜੇ ਸਾਰੇ ਇੱਧਰ, ਇੱਕ ਦੋ ਕਬੂਤਰੀਆਂ ਹੈਗੀਆਂ, ਇਹ ਵੀ ਚੱਕ ਕੇ ਆਪਾਂ ਉੱਧਰ। ਆਹ Kabutar ਆ ਖਰੇ ਵੱਡਾ, ਕਬੂਤਰੀ ਇੱਧਰ ਕੋਈ ਵੀ ਨਹੀਂ ਹੈਗੀ। ਉਹ ਵੀ ਉਹ ਬੱਚਾ ਨਿੱਕਾ ਜਿਹਾ ਪਲਦਾ ਨਾ Kabutar, ਤਾਂ ਛੱਡਿਆ ਆ, ਚੱਲ ਦਾਣਾ ਦੂਣਾ ਖਵਾਈ ਜਾਊਗਾ ਇਹਨੂੰ। ਬਾਕੀ ਬੱਚੇ ਹੀ ਆਪਣੇ ਛੋਟੇ ਸਾਰੇ।
ਤੇ ਆਹ ਕਬੂਤਰਾਂ 'ਚ ਹੋਏ ਆਪਾਂ ਕੋਈ ਵੀ ਕਬੂਤਰ ਨਹੀਂ ਕੱਢਿਆ, ਤੇ ਇਹਨਾਂ ਨੂੰ ਗਿਰੀਆਂ ਗੁਰੀਆਂ ਪੈਂਦੇ ਆ, ਟਰੇ ਧੋਈਏ, ਟਰੇ ਧੋ ਕੇ ਇਹਨਾਂ ਨੂੰ ਬਦਾਮ ਬਦੂਮ ਕੱਟ ਕੇ ਪਾਉਂਦੇ ਆ ਤੇ ਦਾਣੇ ਪਾਉਂਦੇ ਆ। ਹੁਣ ਕੱਲੇ ਕਣਕ ਤੇ ਕੀਤੇ ਆਪਾਂ ਥੋੜੇ ਕੁ ਜਿਹੜਾ ਕੋਈ ਕਬੂਤਰ ਵੇਟ ਨਹੀਂ ਸੀ ਵਧਾਉਂਦੇ, ਤੇ ਦਵਾਈ ਦਵਾਈ ਲਾ ਕੱਲੇ ਕਣਕ ਹੀ ਪਾਉਣੀ ਇਹਨਾਂ ਨੂੰ ਆਪਾਂ ਦਸ ਕੁ ਦਿਨ। ਜਿਹੜੇ ਕਬੂਤਰ ਵੇਟ ਨਹੀਂ ਨਾ ਵਧਾਉਂਦੇ ਹੈਗੇ, ਆਪਾਂ ਕਹੀਦਾ ਯਾਰ ਵੇਟ ਨਹੀਂ, ਕਿਉਂਕਿ ਆਪਾਂ ਸਰੋਂ ਸਰੋਂ ਪਾਈ ਜਾਂਦੇ ਆ ਜਾਂ ਹੋਰ ਦਾਣੇ ਪਾਉਂਦੇ ਆ। ਕਬੂਤਰ ਕੀ ਕਰਦੇ ਆ, ਸਰੋਂ ਸਰੋਂ ਖਾ ਕੇ ਭੁੱਖੇ ਬੈਠੇ ਰਹਿੰਦੇ ਆ, ਕਣਕ ਨੂੰ ਮੂੰਹ ਨਹੀਂ ਮਾਰਦੇ। ਉਹਨਾਂ ਕਬੂਤਰ ਘਟਾਉਂਦੇ ਵੇਟ। ਕਈਆਂ ਦਾ ਐਤਕੀ ਪ੍ਰੋਬਲਮ ਆਈ ਆ ਕਿ ਵੇਟ ਨਹੀਂ, ਵੇਟ ਉਹ ਤਾਂ ਹੀ ਨਹੀਂ ਕਬੂਤਰ ਵਧਾਉਂਦੇ। ਸਾਰਾ ਕੁਝ ਬੰਦ ਕਰਕੇ ਨਾ ਦਵਾਈ ਦਵਾਈ ਮਤਲਬ ਆਪਾਂ ਜਿਹੜੀ ਆਪਾਂ ਲਾ ਲਈ ਆ ਜਾਂ ਕੁਛ ਵੀ ਆ ਹਨਾ, ਇਹਨਾਂ ਨੂੰ ਕੱਚੀ ਲੱਸੀ ਪਾ ਕੇ ਦੋ ਦਿਨਾਂ ਨੂੰ ਕੱਚੀ ਲੱਸੀ ਜਾਂ ਖੱਟੀ ਲੱਸੀ ਦਿਓ, ਖੱਟੀ ਜਿਹੜੀ ਚਾਟੀ ਦੀ ਹੁੰਦੀ ਆ, ਇੱਕ ਦੋ ਦਿਨ ਉਹ ਦੇ ਕੇ ਕਬੂਤਰ ਕੱਢੋ ਨਾ, ਇਹਨਾਂ ਨੂੰ ਦਸ ਦਿਨ ਪਾਓ ਦੂਜੀ ਕਣਕ, ਕੱਲੀ ਕਣਕ। ਕਬੂਤਰ ਆਪਣਾ weight ਵੀ ਵਧਾ ਜਾਣਾ, ਐਨ ਵਧੀਆ ਝੋਟਿਆਂ ਵਰਗੇ ਹੋ ਜਾਣਾ ਕਬੂਤਰ। ਫੜ ਕੇ ਹੁਣ ਤੁਹਾਨੂੰ ਦਿਖਾ ਨਹੀਂ ਸਕਦਾ ਇੱਦਾਂ, ਜੇ ਦੇਖੋ ਤੇ ਵਧੀਆ ਕਬੂਤਰ ਆ, ਹੱਥ 'ਚ ਫੜਿਆ ਲੱਗਦਾ ਪਤਾ ਵੀ ਇਹਨਾਂ ਦਾ। ਮਾੜੇ ਮਾੜੇ ਕਬੂਤਰ ਸੀ ਜਦੋਂ ਆਪਾਂ ਸਰੋਂ ਸਰੋਂ ਪਾਉਂਦੇ ਸੀ। ਅੱਜ ਜਿੱਦਣ ਦੀ ਸਰੋਂ ਬੰਦ ਕੀਤੀ ਆ ਕਬੂਤਰ ਘਟਾਉਣੇ ਨਹੀਂ, ਅੱਧਾ ਅੱਧਾ ਕਿੱਲੋ ਦੇ ਹੋ ਗਏ ਆ ਸਾਰੇ ਕਬੂਤਰ, ਵਧੀਆ ਹੋ ਗਏ। ਬਾਬਾ ਸੁੱਖ ਰੱਖੇ ਤੇ ਵਧੀਆ ਬਾਜੀਆਂ ਹੋਣਗੇ ਆਪਾਂ ਨੂੰ ਹਨਾ। ਬਾਜੀਆਂ ਆਪਾਂ ਦੋ ਛੱਡੀਆਂ, ਚਲੋ ਮਾੜੀਆਂ ਨਹੀਂ, ਉਹ ਇੱਕ ਤਾਂ ਆਪਾਂ ਉੱਧਰ ਗਵਾਏ, ਚਲੋ ਉਦੋਂ ਤਾਂ ਨੰਬਰ ਵੀ ਪੈ ਗਿਆ ਸੀ ਹਨਾ। ਤੇ ਦੂਜੀ ਬਾਜੀ 'ਚ ਆਪਾਂ ਕੰਮ ਖਰਾਬ ਹੋ ਗਿਆ ਜਿਹੜਾ ਦੂਸਰੇ 'ਚ ਕਬੂਤਰੀਆਂ ਦੋਨੇ ਨਹੀਂ ਬੈਠੀਆਂ ਆਪਣੀਆਂ, ਰਾਤ ਉੱਡਦੀਆਂ ਰਹਿ ਗਈਆਂ ਉੱਥੇ ਤੇ ਲੱਭੀਆਂ ਨਹੀਂ ਯਾਰ। ਤੇ ਆਹ ਬੱਚੇ ਬੁੱਚੇ ਵੀ ਹੁਣ ਕੱਢਾਂਗੇ ਆਪਾਂ। ਆਹ ਤਾਂ ਕਬੂਤਰ ਆ, ਚਲੋ ਆਪਣਾ ਵੱਡਾ ਕਬੂਤਰ ਆ, ਬੱਚਾ ਪਾਲਦਾ ਉਹ ਨਿੱਕਾ ਜਿਹਾ ਬੱਚਾ, ਇਹਨੂੰ ਬੱਚਿਆਂ 'ਚ ਇਕੱਲੇ ਨੂੰ ਛੱਡਤਾ ਕਿਉਂਕਿ ਆਹ ਖੁੱਡਾ ਖਾਲੀ ਕਰਾਉਣਾ ਸੀ ਆਪਾਂ। ਤੇ ਖੁੱਡਾ ਖਾਲੀ ਕਰਾ ਕੇ ਉੱਧਰ ਸ਼ੀਲਾ ਫੋਨ ਤੇ ਲੱਗਾ ਆ, ਦਾਣੇ ਦੂਣੇ ਪਾਉਂਦੇ ਆ। ਤੇ ਆਪਣੀ ਤੋਤੀ ਨੇ ਬਾਬੇ ਇੱਕ ਆਂਡਾ ਖਰਾਬ ਕਰਤਾ, ਬਾਹਰ ਕੱਢਤਾ। ਇਹ 'ਚ ਬੱਚਾ ਬੁੱਚਾ ਬਣਿਆ ਹੀ ਨਹੀਂ ਕੁਛ ਵੀ, ਇਹ ਵੀ ਖਰਾਬ ਹੋ ਗਿਆ ਇੱਕ ਆਂਡਾ। ਦੋ ਆਂਡੇ ਰਹਿ ਗਏ ਹੁਣ ਥੱਲੇ ਉਹਨਾਂ ਦੇ। ਤੇ ਆਹ ਉਦਣ ਦੀ ਬਣਾ ਲਈ ਆ ਤੇ ਕਬੂਤਰ ਡੱਕੇ ਨਹੀਂ ਹਜੇ ਤੱਕ ਇਹਦੇ ਵਿੱਚ। ਇਹਨਾਂ 'ਚ ਨਾ ਕੱਲੇ ਕੱਲੇ ਲਈ ਆਪਾਂ ਪਾਣੀ ਦਾ ਬਣਾਉਣਾ ਸੀ ਯਾਰ ਇੱਦਾਂ। ਆਹ ਇਹਦਾ ਕੁੱਜੀ ਰੱਖੀ ਆ ਦੇਖੋ ਇੱਦਾਂ ਕੱਟ ਕੇ ਇਹਦੇ ਵਿੱਚ, ਤੇ ਸਾਡਾ ਹੀ ਉਹ ਇਹਦੇ ਨਾਲ ਦਾ ਕਟਰ ਸੀ ਦੂਜਾ, ਉਹ ਖਰਾਬ ਕਰ ਲਿਆ। ਇਹ ਹੈਗਾ ਵੱਡਾ ਤੇ ਇੱਕੋ ਜਿਹੀ ਨਿਕਲਿਆ ਸੀ ਇਹ। ਬਾਕੀ ਸਾਰਿਆਂ ਦੀ ਕੱਢਾਂਗੇ ਤੇ ਕੱਢਦਿਆਂ ਕੱਢਦਿਆਂ ਕੇਲਾ ਆ ਗਿਆ ਤੇ ਉਹਨੇ ਖਰਾਬ ਕਰਤਾ। ਸਾਰੇ ਛੇ ਕੱਢ ਦੇਣਾ, ਫਿਰ ਰੰਗ ਕਰਕੇ ਉਸ ਤੋਂ ਬਾਅਦ ਆਪਾਂ ਛੱਡਾਂਗੇ ਇਹ 'ਚ ਕਬੂਤਰ। ਲਓ ਬਾਬੇ ਚਿੜੀਆਂ ਨੂੰ ਉਹ ਸਲਾਦ ਪੱਤਾ ਜਿਹਾ ਲਿਆ ਕੇ ਪਾਤਾ, ਪਾਣੀ ਇਹਨਾਂ ਨੂੰ ਪਾਉਣਾ, ਪਾਣੀ ਹੈ ਨੀਗਾ। ਤੇ ਬਾਕੀ ਕਬੂਤਰਾਂ ਨੂੰ ਦਾਣਾ ਦੂਣਾ ਪਾਤਾ ਆ ਤੇ ਬਦਾਮ ਭੇਣੇ ਆ। ਮੌਸਮ ਬਾਬੇ ਖਰਾਬ ਹੋ ਗਿਆ ਪੂਰਾ, ਛਤਰੀ ਲਾਉਂਦੇ ਆ ਕੋਈ ਕਬੂਤਰ ਅੱਜ ਯਾਰ ਪੱਕਾ ਲਈ ਇੱਕ ਚੱਲ ਗਿਆ ਸੀ ਕਬੂਤਰ ਟੂਸਿਆਂ ਵਾਲਾ, ਉਹਦੇ ਕਰਕੇ ਯਾਰ ਛਤਰੀ ਲਾ ਕੇ ਗਏ ਸੀ। ਇਹਦੇ ਨੇਰੀ ਸ਼ੁਕਰ ਕਰੋ ਉੱਡ ਨਹੀਂ ਗਈ, ਨੇਰੀ ਚੱਲੀ ਪਹਿਲਾਂ। ਤੇ ਕਣਕਾਂ ਕੁਣਕਾਂ ਵੀ ਬਾਹਰ ਵੱਢ ਹੋਣ ਲੱਗ ਪਈਆਂ ਤੇ ਬੈਰੀ ਦਾ ਵੀ ਬਚਾਅ ਹੋ ਜੂ ਹੁਣ। ਹੁਣ ਬੈਰੀ ਨੂੰ ਸ਼ਿਕਾਰ ਚੂਹੇ ਚਾਹੇ ਮਿਲਣ ਲੱਗ ਪੈਣ, ਹੁਣ ਘੱਟ ਜੂ ਥੋੜ੍ਹਾ ਜਿਹਾ ਬੈਰੀ ਦਾ ਕੰਮ। ਤੇ ਆ ਪੱਖਾ ਚੱਲਦਾ ਛੱਡਿਆ, ਇਹ ਵੀ ਬੰਦ ਕਰ ਦਈਏ। ਹੁਣੇ ਚਲਾਇਆ ਸੀ ਉੱਦਾਂ ਹਜੇ ਮੈਂ ਆ ਕੇ, ਤੇ ਕਰ ਦਿੰਦੇ ਬੰਦ ਕਿਉਂਕਿ ਅੱਜ ਠੰਡਾ ਹੀ ਆ ਮੌਸਮ। ਤੇ ਆਹ ਕਬੂਤਰਾਂ ਦਾ ਵੀ ਕੱਲ੍ਹ ਸਾਫ਼ ਸੂਫ ਕਰਕੇ ਧੋਤਾ ਕਿਉਂਕਿ ਪਾਣੀ ਖੜ ਗਿਆ ਸੀ ਮੀਂਹ ਪੈਣ ਕਰਕੇ। ਤੇ ਇਹਦੇ ਉੱਤੇ ਨਾ ਆਪਾਂ ਸੀਮਟ ਲਾ ਕੇ ਇਹ ਟੈਂਪਰੇਰੀ ਵਰਤਿਆ, ਆਪਣੇ ਕੋਲ ਉਹਦਾ ਖੁੱਡੇ ਵਾਧੂ ਜਗ੍ਹਾ ਆ ਖੁੱਡਿਆਂ 'ਚ। ਤੇ ਆ ਚੈੱਕ ਕਰੋ ਯਾਰਾ, ਤੇ ਪੰਸਾਰੀ ਕੋ ਵੀ ਜਾਣਾ ਆਪਾਂ, ਬਹੁਤ ਘੈਂਟ ਚੀਜ਼ ਆ ਪੰਸਾਰੀ ਕੋ। ਜਿਹੜੀਆਂ ਆਪਾਂ ਚੀਜ਼ਾਂ ਦਾ ਦੱਸਿਆ, ਕਈਆਂ ਨੂੰ ਨਹੀਂ ਪਤਾ, ਗਲਤ ਚੀਜ਼ਾਂ ਲੈ ਲੈਂਦੇ ਆ, ਉਹ ਦੇਖਿਓ, ਉਹ ਵੀ ਤੁਹਾਨੂੰ ਫਾਇਦਾ ਹੀ ਹੋਊਗਾ ਹਨਾ, ਨੁਕਸਾਨ ਨਹੀਂ ਹੋਊਗਾ ਉਸ ਚੀਜ਼ ਦਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸਣਾ ਆ। ਆਪਾਂ ਵੀ ਕੁਝ ਥੋੜ੍ਹੇ ਬੜੀਆਂ ਚੀਜ਼ਾਂ ਲੈ ਕੇ ਆਏ ਆ ਦੇਖੋ, ਤੇ ਵੀਡੀਓ ਮੈਂ ਨਾਲ ਜੋੜ ਦੂੰਗਾ ਹੁਣ, ਤੇ ਉਹ ਵੀਡੀਓ ਤੁਸੀਂ ਦੇਖ ਲਿਓ। ਕੰਮ ਦੀਆਂ ਗੱਲਾਂ ਬਾਤਾਂ, ਪੂਰੀ ਵੀਡੀਓ ਦੇਖਿਓ ਤੇ ਰਿਜ਼ਲਟ ਪੂਰਾ ਆਊਗਾ। ਆਹ ਖੁੱਡਾ ਖਾਲੀ ਕਰ ਲਿਆ ਸੀ ਆਪਾਂ। ਤੇ ਇੱਕ ਮਿੰਟ, ਆਹ ਕਬੂਤਰੀਆਂ ਜਿਹੜੀਆਂ ਕੱਢੀਆਂ ਆਪਾਂ, ਦਾਣੇ ਚੱਕਦੇ ਇਹਨਾਂ ਦੇ ਮੂਹਰੇ ਦਾਣੇ ਰੱਖ ਕੇ ਚਲ ਗਏ ਸੀਗੇ। ਤੇ ਆਹ ਲਓ, ਖੁੱਡਾ ਵਧੀਆ ਨਾ। ਆ ਇਹਨਾਂ ਦੀਆਂ ਵੀ ਟਰੇਆਂ ਟਰੂਆਂ ਕੱਢ ਦਈਏ। ਉਦੋਂ ਕਾਹਲੀ ਸੀਗੀ, ਜਾਣਾ ਸੀ ਸ਼ਹਿਰ, ਤੇ ਚਲ ਗਏ ਸੀ ਆਪਾਂ। ਟਰੇਆਂ ਹੁਣ ਕੱਢ ਦਿੰਨੇ ਆ। ਬਦਾਮ ਬਦੂਮ ਖਾ ਲਏ ਇਹਨਾਂ ਨੇ, ਦਾਣੇ ਦੂਣੇ ਜਿਹੜੇ ਪਾਏ ਸੀ ਇਹਨਾਂ ਨੂੰ ਵੀ। ਐਨ ਟੈਟ ਫਲ ਟੈਟ ਹੋ ਗਿਆ ਕੰਮ। ਲਓ ਵੀ ਬਾਬਿਓ, ਦੇਖੋ ਤੁਸੀਂ ਵੀਡੀਓ ਤੇ ਪੰਸਾਰੀ ਦੀਆਂ ਗੱਲਾਂ ਬਾਤਾਂ, ਤੇ ਮਿਲਦੇ ਆ ਆਪਾਂ ਉਸ ਤੋਂ ਬਾਅਦ ਚੋਂ। ਬਾਬਿਓ, ਅੱਜ ਫੇਰ ਆ ਗਏ ਆ ਉੱਥੇ ਪੰਸਾਰੀ ਦੇ ਹੀ ਆਪਾਂ, ਤੇ ਭਾਈ ਨੂੰ ਮਿਲਣ ਆਉਂਦੇ ਰਹੀਦਾ ਆ।
ਕੀ ਹਾਲ ਚਾਲ ਜੀ?
ਬਸ ਵਧੀਆ ਭਾਈ, ਤੁਸੀਂ ਸੁਣਾਓ ਕੀ ਹਾਲ ਆ ਜੀ?
ਬਸ ਕਿਰਪਾ ਜੀ।
ਤੇ ਮੋਤੀ ਪਿਸਤੀ ਜੇ ਕਿਸੇ ਨੇ ਘਰੇ ਬਣਾਉਣੀ ਹੋਵੇ, ਸ਼ੁੱਧ ਕਰਨੀ ਹੋਵੇ, ਉਹ ਆਪ ਕਿੱਦਾਂ ਕਰ ਸਕਦਾ ਉਹ?
ਹਾਂਜੀ, ਪਹਿਲਾਂ ਤਾਂ ਸਰ ਜੀ ਵਧੀਆ ਮੋਤੀ ਲੈ ਕੇ ਆਓ ਜੀ। ਅੱਜ ਕੱਲ੍ਹ ਬਾਜ਼ਾਰ 'ਚ ਮਸ਼ੀਨੀ ਮੋਤੀ ਬਹੁਤ ਚੱਲਦੇ ਆ, ਤੋਂ ਬਚਾ ਕੇ ਵਧੀਆ ਦੇਸੀ ਮੋਤੀ ਲਿਆਓ।
ਹਾਂਜੀ। ਹਾਂਜੀ। ਠੀਕ ਹੈ।
ਇਹਨੂੰ ਦੋ ਚਾਰ ਦਿਨ ਗੁਲਾਬ ਜਲ, ਗੁਲਾਬ ਅਰਕ ਜਿਹੜਾ ਪਿਓਰ ਹੁੰਦਾ ਵਾ, ਉਹਦੇ ਵਿੱਚ ਭਿਉਂ ਕੇ ਰੱਖੋ ਜੀ।
ਹਾਂਜੀ। ਹਾਂਜੀ।
ਭਿਉਂ ਕੇ ਰੱਖੋ ਤੇ ਚਾਰ ਪੰਜ ਦਿਨਾਂ ਬਾਅਦ ਉਹਨੂੰ ਕੱਢ ਕੇ ਮਿੱਟੀ ਦੇ ਭਾਂਡੇ ਵਿੱਚ ਗੁਲਾਬ ਦੇ ਫੁੱਲ ਪਾਓ ਜੀ।
ਓਕੇ।
ਉਹਦੇ ਵਿੱਚ ਆਪਣੇ ਮੋਤੀ ਰੱਖੋ ਤੇ ਉੱਤੇ ਦੀ ਫੇਰ ਉਹਨੂੰ ਫੁੱਲਾਂ ਨਾਲ ਢੱਕ ਕੇ ਤੇ ਉਹਨੂੰ ਸੀਲ ਕਰ ਲਓ, ਗਿੱਲੀ ਮਿੱਟੀ ਲਾ ਕੇ ਉਹਨੂੰ ਕੁੱਜੇ ਨੂੰ ਪੂਰਾ ਢੱਕ ਲਓ ਤੇ ਇਹਨੂੰ ਪੁੱਠ ਦਿਓ, ਸਮਝੋ ਇੱਕ ਦਿਨ ਦੀ, ਡੇਢ ਦਿਨ ਦੀ, ਜਿੰਨੀ ਦੇ ਸਕਦੇ ਹੋ ਵੱਧ ਤੋਂ ਵੱਧ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਇਹਨੂੰ ਖਰਲ ਦੇ ਵਿੱਚ ਐਨ ਬਰੀਕ ਪੀਸੋ ਜੀ।
ਠੀਕ ਹੈ।
ਠੀਕ ਹੈ ਜੀ, ਮਤਲਬ ਹੱਥ ਨਾਲ ਲਾ ਕੇ ਦੇਖਿਓ ਤਾਂ ਚੁੱਭੇ ਨਾ, ਬਿਲਕੁਲ ਪਾਊਡਰ ਹੋਵੇ, ਮਹੀਨ ਪਾਊਡਰ।
ਓਕੇ।
ਤੇ ਜੇ ਇਹਨੂੰ ਹੋਰ ਵਧੀਆ ਕਰਾਉਣਾ ਵਾ ਤਾਂ ਚੰਨ ਦੀ ਰੋਸ਼ਨੀ 'ਚ ਬਹਿ ਕੇ ਇਹਨੂੰ ਪੀਸ ਪੀਸੋ, ਇਹਦੀ ਤਾਕਤ ਵੱਧ ਜਾਂਦੀ ਹੈ ਜੀ।
ਓਕੇ, ਰਾਤ ਨੂੰ ਹਨਾ ਚੰਦ।
ਰਾਤ ਨੂੰ ਚੰਨ ਦੀ ਰੋਸ਼ਨੀ ਦੇ ਵਿੱਚ ਜੀ।
ਠੀਕ ਹੈ।
ਇਹ ਵਧੀਆ ਸ਼ੁੱਧ ਮੋਤੀ ਪਿਸ਼ਟੀ ਘਰ ਦੀ ਬਣੀ ਤੇ ਹਾਂਜੀ,
ਗੁੜ ਹੁੰਦਾ ਆ, ਕਈ ਪੰਸਾਰੀ ਉਹ ਵੀ ਲੁੱਟੀ ਜਾਂਦੇ ਆ ਕਹਿ ਕੇ ਹਨਾ, ਸਰੋਂ ਦਾ ਤੇਲ ਲਾ ਕੇ।
ਉਹ ਸਰੋਂ ਦਾ ਤੇਲ ਲਾ ਕੇ ਦੇਈ ਜਾਂਦੇ ਪਏ, ਸਰੋਂ ਦਾ ਤੇਲ ਲਾ ਕੇ ਜਾਂ ਉਹਨੂੰ ਮਾੜੀ ਜਿਹੀ ਗਰਮ ਕਰਕੇ ਨਾ ਪਿਘਲਾ ਦਿੰਦੇ ਆ ਜੀ।
ਹਾਂਜੀ।
ਜਿਹੜਾ ਵਧੀਆ ਦੇਸ ਜੇ ਗੁੜ ਵੀ ਦੇਖੋ ਹੁਣ ਬਾਜ਼ਾਰ 'ਚ ਇੱਕ ਚਾਹ ਖੰਡ ਵਾਲਾ ਹੁੰਦਾ, ਇੱਕ ਔਰਗੈਨਿਕ ਹੁੰਦਾ।
ਹਾਂਜੀ।
ਪੁਰਾਣਾ ਗੁੜ ਵਰਤਣ ਦਾ ਤਾਂ ਹੀ ਫਾਇਦਾ ਜੇ ਔਰਗੈਨਿਕ ਨੂੰ ਹੀ ਪੁਰਾਣਾ ਕੀਤਾ ਹੋਵੇ।
ਹਾਂਜੀ।
ਜੋ ਖੰਡ ਵਾਲਾ ਗੁੜ ਪੁਰਾਣਾ ਕਰੀ ਗਿਆ, ਉਹਦਾ ਤਾਂ ਕੋਈ ਫਾਇਦਾ ਨਹੀਂ, ਖੰਡ ਦੇਣ ਦਾ ਹੀ ਮਤਲਬ ਆ।
ਤੇ ਕੀ ਰੇਟ ਆ ਪੁਰਾਣਾ ਗੁੜ ਆਪਣਾ?
ਉਹ ਸੌ ਰੁਪਏ ਕਿੱਲੋ ਹੁੰਦਾ ਵਾ ਜੀ। ਉਹ ਤੁਹਾਨੂੰ ਮਿਲਣਾ ਛੇ ਸਾਲ ਪੁਰਾਣਾ ਹੈਗਾ ਲਾਟ ਆਪਣੇ ਕੋਲ ਜੀ, ਛੇ ਸਾਲ ਪੁਰਾਣਾ ਲਾਟ ਹੈਗਾ ਜੀ।
ਛੇ ਸਾਲ ਪੁਰਾਣਾ ਤੁਹਾਡੇ ਕੋਲ ਪਿਆ ਹਨਾ, ਵੀ ਗਰੰਟੀ, ਕੋਈ ਮਿਲਾਵਟ ਨਹੀਂ, ਕੋਈ ਕੁਛ ਨਹੀਂ।
ਵਧੀਆ, ਕੋਈ ਮਿਲਾਵਟ ਨਹੀਂ, ਫੁੱਲ ਵਾਪਸੀ, ਕੋਈ ਲਾਂਭਾ ਹੋਵੇ ਫੁੱਲ ਵਾਪਸੀ ਹੈ ਜੀ, ਸਦਕੇ ਜੀ।
ਠੀਕ ਹੈ। ਉਹ ਕਈ ਅਸੀਂ ਵੀ ਇੱਕ ਵਾਰੀ ਲੈਣ ਗਏ ਸੀ, ਚੌਵੀ ਸੌ ਰੁਪਏ ਕਿੱਲੋ ਕਾਲਾ ਗੁੜ ਦੇਈ ਜਾਂਦੇ, ਜਿਹੜਾ ਆਹ ਤੇਲ ਸਰੋਂ ਦਾ ਤੇਲ ਲਾ ਕੇ।
ਚੌਵੀ ਸੌ ਰੁਪਏ ਕਿੱਲੋ ਗੁੜ। ਉਹਨਾਂ ਨੇ ਰੋਟੀ ਦੇ ਨਾਲ ਚਟਨੀ ਵੀ ਖਾਣੀ ਹੁੰਦੀ ਹੈ। ਆਹ ਗੁੜ
ਬਾਕੀ ਭਾਜੀ ਨੂੰ ਮਿਲੋ ਆ ਕੇ, ਕੋਈ ਵੀ ਚੀਜ਼ ਨਾਲੇ ਪੂਰੀ ਜਾਣਕਾਰੀ ਦਿੰਦੇ ਆ।
ਆਹ ਬਾਲਟੀ 'ਚ, ਆਹ ਬਾਲਟੀ
ਤੇ ਕਬੂਤਰਾਂ ਵਾਸਤੇ ਵੀ ਜਾਂ ਕੋਈ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਭਸਮ ਜਾਂ ਕੋਈ ਵੀ ਚੀਜ਼ ਚਾਹੀਦੀ ਆ, ਮਿਲ ਜੂਗੀ ਹਨਾ।
ਇੱਕ ਪੀਸ, ਦੋ ਪੀਸ ਕੱਢ ਦਿਓ। ਸਾਰੀ ਵਧੀਆ ਕੁਆਲਿਟੀ ਦੇਵਾਂਗੇ ਜੀ।
ਨਾਲੇ ਦੱਸ ਕੇ ਦੇਣਗੇ ਵੀ ਕਿਹੜੀ ਰੇਟ, ਕੀ ਕੀ ਚੀਜ਼ ਦਾ ਕੀ ਰੇਟ ਆ।
ਆਹ ਦੇਖੋ, ਪੁਰਾਣਾ ਗੁੜ ਹੋਊਗਾ।
ਕੋਈ ਤੇਲ ਨਹੀਂ ਲੱਗਾ ਹੋਊਗਾ, ਟੇਸਟ ਵੀ ਤੁਹਾਨੂੰ ਵਧੀਆ ਆਊਗਾ ਜੀ।
ਹਾਂਜੀ, ਨਹੀਂ ਆ ਦੱਸ ਦੇਖਣ ਨੂੰ ਤਾਂ ਲੱਗਦਾ ਪਿਆ ਨਾ, ਕਿਉਂਕਿ ਜਿਹੜਾ ਆਪਾਂ ਦੂਜਾ ਵੀ ਲੈਂਦੇ ਮਿੱਠਾ ਸੋਡਾ ਵੀ ਪਾਇਆ ਹੁੰਦਾ ਜਾਂ ਕੁਝ ਵੀ।
ਹਾਂਜੀ, ਆਹ ਆਹ ਚੀਜ਼ ਆਉਂਦੀ ਜੀ, ਆ ਜਿਹੜਾ ਆਪਣਾ ਪੰਜਾਹ ਰੁਪਏ ਕਿੱਲੋ ਗੁੜ ਆ ਜੀ, ਆਹ ਸਾਡੇ ਜ਼ਿਆਦਾ ਪੂਜਾ ਪਾਠ 'ਚ ਹੀ ਚੱਲਦਾ ਉੱਧਰ। ਇਹ ਖੰਡ ਖੁੰਡ ਆ ਜਿਹੜਾ ਲੋਕਲ ਯੂਪੀ ਦਾ ਗੁੜ ਕਹਿ ਜਾਂਦੇ ਇਹਨੂੰ ਆਪਾਂ।
ਆਹ ਤੇ ਕਿੰਨਾ ਫਰਕ ਆ ਇਹਨਾਂ ਦੋਨਾਂ ਦਾ ਜੀ। ਇਹ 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 ਵੀ ਫਰੈਸ਼ ਹੀ ਹੈ ਜਾਂ ਇਹ ਪੁਰਾਣਾ ਹੀ ਆ?
ਇਹ ਤਾਂ ਫਰੈਸ਼ ਆ ਸਾਡੇ ਤਾਂ ਪੂਜਾ ਪਾਠ ਵਿੱਚ ਚੱਲਦਾ ਨਾ ਪ੍ਰਸ਼ਾਦ ਦੇ ਤੌਰ ਤੇ।
ਠੀਕ ਹੈ,
ਹਾਂਜੀ, ਉਹ ਫਿਰ ਜਿਹਨੇ ਦਵਾਈਆਂ ਜਾਂ ਪ੍ਰੋਪਰ ਘਰੇ ਵਧੀਆ ਗੁੜ ਵਰਤਣਾ ਵਾ ਉਹਨਾਂ ਵਾਸਤੇ ਹੈ ਜੀ।
ਇਹ ਉਹਨਾਂ ਵਾਸਤੇ ਆ ਹਨਾ। ਤੇ ਇੱਕ ਭਾਜੀ ਜਿਹੜੀ ਹੁੰਦੀ ਆਪਣੀ ਤਵਾਸੀਰ, ਉਹ ਕਿੰਨੇ ਤਰ੍ਹਾਂ ਦੀ ਹੁੰਦੀ ਆ, ਉਹ ਦਿਖਾਓਗੇ?
ਤਵਾ ਸੀ, ਤਵਾ ਸੀ ਵੀ ਦੋ ਦੋ ਤਰ੍ਹਾਂ ਦੀ ਹੁੰਦੀ ਹੈ ਜੀ। ਲੋਕੀ ਸਭ ਦੂਜੀ ਵੇਚਦੇ ਸਿੰਥੈਟਿਕ ਜੀ। ਆਹ ਸਰ ਜੀ ਹੁੰਦੀ ਸਿੰਥੈਟਿਕ, ਵਧੀਆ ਹੁੰਦੀ ਹੈ ਵੀ, ਪਰ ਆਪਾਂ ਇਹ ਮਾੜੀ ਨਹੀਂ ਕਹਿੰਦੇ, ਪਰ ਜੇ ਆਪਾਂ ਕੰਪੇਅਰ ਕਰੀਏ ਆਹ ਹੁੰਦੀ ਪਿਓਰ ਤਵਾ ਸੀ ਜੀ।
ਠੀਕ ਹੈ, ਕਿਉਂਕਿ ਕਈਆਂ ਨੂੰ ਨਹੀਂ ਪਤਾ, ਉਹ ਆਹ ਹੀ ਪਾਈ ਪੂਈ ਜਾਂਦੇ ਆ।
ਹਾਂਜੀ, ਆਹ ਹੁੰਦੀ ਵਧੀਆ ਤਵਾ ਸੀ ਜੀ, ਇਹ ਸਵਾਦ ਹੀ ਹੁੰਦੀ ਹੈ ਜੀ। ਇਹ
ਠੀਕ ਹੈ, ਇਹ ਹੈਗੀ ਪਿਓਰ।
ਇਹ ਪਿਓਰ ਤਵਾ ਸੀ ਜੀ, ਠੰਡੀ ਤਵਾ ਸੀ, ਠੰਡੀ ਜੀ, ਠੰਡੀ ਹੁੰਦੀ ਹੈ।
ਇਹਨਾਂ ਦੀ ਤਸੀਰ ਠੰਡੀ ਹੁੰਦੀ ਹੈ ਨਾ? ਬਿਲਕੁਲ ਠੰਡੀ।
ਸ਼ਰਧਾਈ 'ਚ ਵੀ ਪਾ ਕੇ ਪੀਓ, ਵਧੀਆ ਚੀਜ਼ ਹੈ ਜੀ ਇਹ।
ਠੀਕ ਹੈ, ਬਾਕੀ ਸਾਨੂੰ ਤਾਂ ਕਬੂਤਰਾਂ ਵਾਲਿਆਂ ਨੇ ਦੇਖਣਾ ਹੈ, ਸਰਦਾਈ ਵਾਲਿਆਂ ਨੇ ਘੱਟ, ਉਹਨਾਂ ਨੇ ਤਾਂ ਜ਼ਿਆਦਾ ਇਹੀ ਚੀਜ਼ ਨੂੰ ਦੇਖਣਾ ਵੀ ਆਪਾਂ ਉਹਨਾਂ ਤੇ ਵਰਤਣੀ ਆ, ਕਿਉਂਕਿ ਕਈ ਬੰਦਿਆਂ ਨੂੰ ਨਹੀਂ ਪਤਾ।
ਹਾਂਜੀ ਹਾਂਜੀ ਹਾਂਜੀ।
ਹੁਣ ਇੰਦਰ ਜੋਂ ਆ, ਦੋ ਤਿੰਨ ਤਰ੍ਹਾਂ ਦੇ ਹੁੰਦੇ ਆ।
ਇੰਦਰ ਜੋ ਮਿੱਠਾ ਵੀ ਆਉਂਦਾ, ਕੌੜਾ ਵੀ ਆਉਂਦਾ ਵਾ ਜੀ।
ਹਾਂਜੀ, ਕਈ ਵੀਰ ਜਿੱਦਾਂ ਮੁਰੱਬਾ ਵਰਤਦੇ ਆ, ਜਿੱਦਾਂ ਔਲੇ ਦਾ ਹੋ ਗਿਆ ਜਾਂ ਸੇਬਾਂ ਦਾ ਜਾਂ ਕਿਸੇ ਦਾ ਵੀ, ਉਹਦੇ ਵਿੱਚ ਸਹੀ ਹੁੰਦਾ ਜਾਂ ਉਹ ਵੀ ਮਿਲਾਵਟੀ ਹੁੰਦੀ ਹੈ?
ਹਾਂਜੀ, ਉਹ ਦੋਨੇ ਹੁੰਦੇ ਆਪਣੇ ਕੋਲ। ਠੀਕ ਹੈ ਜੀ। ਉਹ ਦੇਖੋ ਜੀ, ਸੇਬ ਇੱਕ ਤਾਂ ਤੁਹਾਨੂੰ ਮੈਂ ਦਿਖਾਉਂਦਾ, ਇੱਕ ਤਾਂ ਕਸ਼ਮੀਰੀ ਸੇਬ ਦਾ ਜੇ ਵਰਤਣਾ ਵਾ, ਆਹ ਹੁੰਦਾ ਕਸ਼ਮੀਰੀ ਸੇਬ ਦਾ ਮੁਰੱਬਾ।
ਹਾਂਜੀ, ਜਿਹੜੇ ਘਰੇ ਖੁਰਾਕ ਵਾਸਤੇ ਜਾਂ ਕਿੱਦਾਂ ਵੀ ਲਾਉਂਦੇ ਆ ਬੰਦੇ।
ਕਿਸੇ ਵੀ ਤਰ੍ਹਾਂ ਮੁਰੱਬਾ ਆਪ ਵੀ ਖਾਣਾ, ਕਬੂਤਰਾਂ ਨੂੰ ਵੀ ਦੇਣਾ ਜੀ।
ਹਾਂਜੀ,
ਕਸ਼ਮੀਰੀ ਸੇਬ ਦਾ ਮੁਰੱਬਾ ਖਾਓ ਜੀ। ਆਹ ਚੀਜ਼ ਹੁੰਦੀ ਹੈ ਕਸ਼ਮੀਰੀ। ਆਮ ਸੇਬ ਨਾਲੋਂ ਕਲਰ ਵੀ, ਟੇਸਟ ਵੀ, ਸੌਫਟ ਵੀ ਹੋਊਗਾ, ਟੇਸਟ ਵੀ ਹੋਊਗਾ, ਤੇ ਇਹਦੇ ਵਿੱਚ ਆਪਣੇ ਵਿਟਾਮਿਨ ਮਿਨਰਲ ਵੀ ਜ਼ਿਆਦਾ ਹੁੰਦੇ ਆ ਜੀ।
ਓਕੇ, ਠੀਕ ਹੈ। ਕੋਈ ਕਈਆਂ ਨੂੰ ਨਹੀਂ ਪਤਾ, ਮਿਲਾਵਟ ਵੀ ਦਿੰਦੇ, ਉਹ ਸਾਰਾ ਸੀਜ਼ਨ ਵੀ ਖਰਾਬ ਹੋ ਜਾਂਦਾ ਬੰਦੇ ਦਾ।
ਹਾਂਜੀ, ਮਿਲਾਵਟ ਨਹੀਂ, ਉਹ ਜ਼ਿਆਦਾ ਵੇਚਦੇ ਹਿਮਾਚਲ ਦੇ ਜੀ।
ਅੱਛਾ, ਇਹ ਹਿਮਾਚਲ ਦਾ।
ਹਿਮਾਚਲ ਦਾ, ਹਿਮਾਚਲ ਦੇ ਵਿੱਚ ਤੱਤ ਥੋੜ੍ਹੇ ਜਿਹੇ ਘੱਟ ਹੁੰਦੇ। ਜਿਹੜਾ ਆਪਾਂ ਹੁਣ ਬਾਜ਼ਾਰ ਵੀ ਲੈਣ ਜਾਈਏ, ਜੇ ਹਿਮਾਚਲ ਦਾ ਸੇਬ ਆਪਾਂ ਨੂੰ ਰੇਹੜੀ ਵਾਲਾ ਸੱਤਰ ਰੁਪਏ ਕਿੱਲੋ ਦਿੰਦਾ, ਕਸ਼ਮੀਰੀ ਸੇਬ ਡੇਢ ਸੌ ਰੁਪਏ ਕਿੱਲੋ ਨੂੰ ਮਿਲਦਾ ਵਾ।
ਹਾਂਜੀ, ਠੀਕ ਹੈ।
ਫਰਕ ਹੁੰਦਾ ਕੁਆਲਿਟੀ ਦਾ ਇਹਦੇ ਵਿੱਚ ਜੀ।
ਤੇ ਸਫੇਦ ਮੂਸਲੀ ਕੀ ਰੇਟ ਆਪਣੇ ਕੋਲ?
ਸਫੇਦ ਮੂਸਲੀ ਵੀ ਵਧੀਆ ਲਈ ਦਿਖਾਉਂਦਾ, ਇਹ 'ਚ ਵੀ ਆਪਣੇ ਕੋਲ ਦੋ ਤਿੰਨ ਵੈਰਾਈਟੀਆਂ ਹੁੰਦੀਆਂ ਜੀ।
ਸਫੇਦ ਮੂਸਲੀ ਦੇ ਵਿੱਚ ਵੀ?
ਹਾਂਜੀ ਹਾਂਜੀ, ਇਹਦੇ ਵਿੱਚ ਤਾਂ ਜ਼ਿਆਦਾ ਲੋਕੀ ਘਪਲਾ ਕਰਦੇ ਆ ਜੀ।
ਓਕੇ,
ਆਹ ਹੈਗੀ ਵਧੀਆ ਮੂਸਲੀ ਜੀ, ਹੱਥ ਨਾਲ ਟੁੱਟੂਗੀ ਕੜਕ ਕਰਕੇ ਜੀ।
ਠੀਕ ਹੈ, ਓਕੇ।
ਇੱਕ ਇਹਦੇ ਵਿੱਚ ਆਉਂਦੀ ਹਲਕੀ ਜੀ, ਕਰਿਆਨੇ ਵਾਲੀਆਂ ਦੁਕਾਨਾਂ ਵਾਲੇ ਜਾਂ ਵੈਸੇ ਲੋਕੀ ਇਹੀ ਵੇਚਦੇ ਜੀ। ਆਹ ਦੇਖੋ, ਮੋਟੀ ਹੋਊਗੀ ਜੀ, ਕਲਰ ਦਾ ਫਰਕ ਹੋਊਗਾ ਜੀ।
ਬਹੁਤ ਫਰਕ ਆ ਨਾ।
ਹਾਂਜੀ, ਆਹ ਵਧੀਆ ਵਾਲੀ ਮੂਸਲੀ ਹੈ ਜੀ, ਇਹ ਤੁਹਾਨੂੰ ਪੈਣੀ ਹੈ ਮਤਲਬ ਪੈਂਤੀ ਰੁਪਏ ਤੋਲਾ, ਸਾਢੇ ਤਿੰਨ ਸੌ ਰੁਪਏ ਦੀ ਸੌ ਗ੍ਰਾਮ।
ਠੀਕ ਹੈ। ਠੀਕ ਹੈ।
ਇੱਕ ਆਹ ਵਾਲੀ ਹੁੰਦੀ ਹੈ, ਇਹ ਹਲਕੀ ਹੁੰਦੀ ਹੈ ਜੀ, ਇਹ ਮਤਲਬ ਪੈ ਜਾਣੀ ਤੁਹਾਨੂੰ ਦੋ ਸੌ ਰੁਪਏ ਨੂੰ ਸੌ ਗ੍ਰਾਮ।
ਓ ਠੀਕ ਹੈ।
ਇੱਕ ਵਾਰ ਬਚ ਕੇ ਰਹੀਏ, ਇੱਕ ਆਉਂਦੀ ਮੋਟੀ ਜੀ, ਸੱਕ ਜਿਹਾ ਹੁੰਦਾ, ਚਿੱਟੀ ਜੀ, ਉਹ ਤਾਂ ਹੁੰਦੀ ਸਾਰੀ ਚਾਰ ਪੰਜ ਸੌ ਰੁਪਏ ਕਿੱਲੋ।
ਅੱਛਾ ਜੀ।
ਕਰਿਆਨੇ ਵਾਲੇ, ਪੰਸਾਰੀ ਵਾਲੇ ਕਈ ਜ਼ਿਆਦਾ ਉਹੀ ਮੂਸਲੀ ਵੇਚਦੇ ਆ। ਉਹ ਮੂਸਲੀ ਨਹੀਂ ਹੁੰਦੀ, ਕੁਛ ਹੋਰ ਹੀ ਹੁੰਦਾ ਵਾ, ਉਹ ਮੋਟਾ ਮੋਟਾ ਹੁੰਦਾ, ਡੰਡਲ ਜਿਹਾ ਉਹ।
ਅੱਛਾ ਜੀ। ਤੇ ਇਹਦੇ ਫਾਇਦੇ ਕੀ ਹੁੰਦੇ ਤੇ ਤਸੀਰ ਕੀ ਹੁੰਦੀ ਹੈ ਜੀ?
ਇੱਕ ਤਸੀਰ ਇਹਦੀ ਠੰਡੀ ਹੁੰਦੀ ਹੈ ਸਰ ਜੀ, ਤੇ ਇੱਕ ਤਾਂ ਆਪਣਾ ਤਾਕਤ ਦਿੰਦੀ ਹੈ ਸਰੀਰ ਨੂੰ ਜੀ, ਆਪਣੇ ਬ੍ਰੇਨ ਨੂੰ ਰਿਲੈਕਸ ਰਹਿੰਦੀ ਆ।
ਅੱਛਾ ਜੀ। ਹਾਂਜੀ। ਠੀਕ ਹੈ।
ਜੇ ਬੰਦਿਆਂ ਨੇ ਖਾਣੀ ਆ ਤਾਂ ਸ਼ੁਕਰਾਣੂ ਵਧਾਉਂਦੀ ਆ ਆਪਣੇ, ਮਰਦਾਨਾ ਤਾਕਤ ਵਾਸਤੇ ਵਧੀਆ ਹੁੰਦੀ ਹੈ।
ਠੀਕ ਹੈ। ਓਕੇ, ਮਤਲਬ ਫਾਇਦਾ ਹੀ ਆ ਇਹਦਾ, ਕੋਈ ਨੁਕਸਾਨ ਨਹੀਂ ਹੈਗਾ।
ਫ ਫਾਇਦਾ ਫਾਇਦਾ ਵਾ ਜੀ, ਦੁੱਧ ਨਾਲ ਲਓ ਸਵੇਰੇ ਸ਼ਾਮ ਜਿੱਦਾਂ।
ਤੇ ਅੱਛਾ ਜੀ।
ਹਾਂਜੀ,
ਠੀਕ ਹੈ। ਤੇ ਜਿਹੜੀ ਇੱਕ ਸਵਰਨ ਭਸਮ ਭਸਮ ਆਉਂਦੀ ਆ, ਸੋਨਾ ਭਸਮ, ਉਹਦਾ ਕੀ ਰੇਟ ਆ ਤੇ ਕਿੱਦਾਂ ਉਹ ਪਤਾ ਲੱਗਦਾ ਕਿ ਮਾ- ਵਧੀਆ ਆ ਜਾਂ ਮਾੜੀ ਆ, ਕੀ ਚੱਕਰ?
ਸੋਨਾ ਪਸੰਦ ਉਹਦੇ ਵਿੱਚ ਸਰ ਜੀ ਤੁਸੀਂ ਬ੍ਰਾਂਡ ਦੇ ਵਿੱਚ ਹੀ ਲਓ, ਜ਼ਿਆਦਾ ਵਧੀਆ, ਮਹਿੰਗੀ ਆਈਟਮ ਆ, ਠੀਕ ਹੈ ਨਾ।
ਅੱਛਾ ਜੀ।
ਡਾਬਰ ਦੀ ਆਉਂਦੀ ਆ, ਬੈਦਨਾਥ ਦੀ ਆਉਂਦੀ ਆ, ਇਹਦੇ ਵਿੱਚ ਬ੍ਰਾਂਡ ਦੇ ਵਿੱਚ ਜਾਓ, ਕਿਉਂਕਿ ਅਸੀਂ ਵੀ ਬ੍ਰਾਂਡ 'ਚ ਹੀ ਵੇਚੀਦੀ ਆ।
ਅੱਛਾ ਜੀ। ਦਿਖਾਉਂਗੇ ਤੁਸੀਂ ਤੁਹਾਡੇ ਕੋਲ ਕਿਹੜੀ ਪਈ ਆ?
ਇੱਕ ਭਾਜੀ ਉਹ ਡੱਬਾ ਚੱਕੀ ਜੀ।
ਕਿਹਦੇ ਫੋਨ ਦੇ?
ਹਾਂਜੀ,
ਆਹ ਤਾਂ ਡੁਪਲੀਕੇਟ ਲੱਗਦੀ ਹੈ ਨਾ।
ਹਾਂ, ਡੁਪਲੀਕੇਟ ਨਹੀਂ, ਹੋਟਲ ਹੁੰਦੀ ਆ, ਸੋਨੇ ਦਾ ਸੰਭਰ ਦੀ।
ਅੱਛਾ ਜੀ। ਤੇ ਕਈ ਤਾਂ ਇਹ ਵੀ ਦੇਈ ਜਾਂਦੇ ਹੋਣਗੇ।
ਮੈਂ ਤਾਂ ਹੀ ਕਿਹਾ ਸੀ ਦਸ ਵਜੇ।
ਠੀਕ ਹੈ। ਹੁਣ ਦੱਸੋ ਇਹਨਾਂ ਦਾ ਕੀ ਫਰਕ ਆ?
ਆਹ ਤਾਂ ਹੈਗੀ ਜੀ ਸਵਰਨ ਭਸਮ ਆ ਜੀ, ਠੀਕ ਹੈ ਜੀ। ਇਹ ਹਮੇਸ਼ਾ ਕੋਸ਼ਿਸ਼ ਕਰੋ ਪੈਕਿੰਗ 'ਚ ਹੀ ਲਓ, ਮਹਿੰਗੀ ਆਈਟਮ ਆ, ਖੁੱਲੀ 'ਚ ਹੇਰਾ ਫੇਰੀ ਦਾ ਬਹੁਤ ਡਰ ਰਹਿੰਦਾ ਵਾ।
ਠੀਕ ਹੈ। ਅੱਛਾ ਜੀ।
ਸੀਲ ਲੱਗੀ ਹੋਵੇ ਜ਼ਰੂਰ, ਇਹ ਵੀ ਦੇਖ ਲਓ। ਕਈ ਗਾਹਕ ਲੋਕੀ ਕੀ ਕਰਦੇ ਆ, ਖੁੱਲੀ ਡੱਬੀ ਲੈ ਲੈਂਦੇ ਆ।
ਹਾਂਜੀ।
ਇੱਕ ਆਉਂਦੀ ਸਵਰਨ ਬੰਗ ਜੀ, ਸਵਰਨ ਬੰਗ, ਲੋਕੀ ਇਹਦੇ ਵਿੱਚ ਹੀ ਪਾ ਕੇ ਗਾਹਕ ਦੇ ਮੂਹਰੇ ਫਟਾਫਟ ਕੀ ਕਰੂਗੇ, ਲੈ ਵੀ ਲੈ ਵੀ ਤੇਰੀ ਸਵਰਨ ਭਸਮ ਪਾਤੀ।
ਸਵਰਨ ਵੰਗ। ਅੱਛਾ ਜੀ।
ਜਦੋਂ ਵੀ ਲੈਣੀ ਆ ਤਸੱਲੀ ਨਾਲ ਲਓ, ਉੱਤੇ ਸੀਲ ਲੱਗੀ ਹੋਵੇ, ਆਪਣੇ ਹੱਥੀਂ ਖੋਲੋ, ਕਿਉਂਕਿ ਮਹਿੰਗ ਇਹ ਸਮਝੋ ਹੈਗੀ ਆ ਅਠਾਈ ਸੌ ਰੁਪਏ ਦੀ, ਉਹ ਹੈਗੀ ਅੱਸੀ ਰੁਪਏ ਦੀ।
ਠੀਕ ਹੈ। ਓਕੇ। ਅੱਛਾ ਜੀ। ਇਹ ਵੀ ਕਈ ਯਾਰ ਬਹੁਤ ਮਹਿੰਗੀ ਦੇਈ ਜਾਂਦੇ। ਕਿੰਨੀ ਹੁੰਦੀ ਇਹ, ਇੱਕ ਗ੍ਰਾਮ?
ਇਹ ਇੱਕ ਸੌ ਪੱਚੀ ਮਿਲੀਗ੍ਰਾਮ ਜੀ, ਇੱਕ ਸੌ ਪੱਚੀ ਮਿਲੀਗ੍ਰਾਮ ਆ।
ਠੀਕ ਹੈ।
ਤੇ ਇਹਨਾਂ ਆਈਟਮਾਂ ਦਾ ਹਮੇਸ਼ਾ ਕੰਪਨੀ ਦਾ ਸੌਦਾ ਲਓ ਜੀ।
ਕੋਈ ਇਹ ਸੱਤ ਹਜ਼ਾਰ ਨੂੰ, ਕੋਈ ਦਸ ਨੂੰ ਕਹੀ ਜਾ ਰਿਹਾ।
ਉਹ ਸਰ ਜੀ ਬਾਕੀ ਅੱਜ ਕੱਲ੍ਹ ਕਲਯੁੱਗ ਹੈਗਾ ਵਾ ਜੀ, ਤੁਹਾਨੂੰ ਪਤਾ ਵਾ, ਲੱਗਾ ਦਾ ਲਾਈ ਜਾਂਦੇ, ਕਿਉਂਕਿ ਲੋਕੀ ਕਹਿੰਦੇ ਆ ਕਿ ਕਿਹੜਾ ਕਿਤੇ ਹਰੇਕ ਜਗ੍ਹਾ ਤੇ ਮੋੜ ਮੋੜ ਤੇ ਤਾਂ ਪੰਸਾਰੀ ਦੀ ਦੁਕਾਨ ਹੈ ਨਹੀਂ ਗੀ, ਤੇ ਉਹ ਕਹਿੰਦਾ ਵੀ ਇੱਕ ਵਾਰੀ ਆ ਗਿਆ ਗਾਹਕ, ਖਿੱਚ ਲਓ ਚੰਗੀ ਤਰ੍ਹਾਂ, ਝੱਬ ਦਿਓ ਫੜ ਕੇ।
ਅੱਛਾ, ਲੱਗਾ ਸਾਥ ਲਾਈ ਜਾਂਦੇ ਹਨਾ। ਹਾਂਜੀ। ਝੰਬ ਦਿਓ ਹਨਾ ਫੜ ਕੇ। ਇਹ ਆ ਹੁੰਦੀ ਪਿਓਰ।
ਇਹ ਹੈਗੀ ਸਵਰਨ ਭਸਮ ਜੀ।
ਇਹਦੀ ਕੋਈ ਨਿਸ਼ਾਨੀ, ਕੋਈ ਮੋਹਰ ਹੁੰਦੀ ਆ ਵੀ ਜੇ ਸੇਮ ਕਿੱਦਾਂ?
ਆਹ ਸਰ ਜੀ, ਇੱਕ ਤਾਂ ਕੰਪਨੀ ਨੇ ਕਿਊ ਆਰ ਕੋਡ ਦੇਣਾ ਵਾ, ਠੀਕ ਹੈ ਨਾ।
ਠੀਕ ਹੈ।
ਇੱਕ ਇਹਦੀ ਸੀਲ ਜ਼ਰੂਰ ਲਓ। ਆਹ ਗੁਲਾਬੀ ਢੱਕਣ ਆ, ਇਹਨੂੰ ਤੋੜੂਗੇ, ਆ ਲੋਹੇ ਦੀ ਜਿਹੜੀ ਸੀਲ ਹੁੰਦੀ ਟੁੱਟ ਜਾਣੀ ਹੈ ਜੀ।
ਨਹੀਂ, ਜੈਲੋ ਹੋ ਗਿਆ ਨਾ।
ਜੈਲੋ ਇਹ ਇਹਨੂੰ ਤੋੜ ਕੇ ਫਿਰ ਆਪਣੇ ਹੱਥੀਂ ਖੋਲੋ, ਖੁੱਲੀ ਢੱਕਣ ਨਾ ਲਓ, ਠੀਕ ਹੈ।
ਠੀਕ ਹੈ।
ਬਾਕੀ ਇਹਦਾ ਕਿਊ ਆਰ ਕੋਡ ਵਗੈਰਾ ਹੁੰਦਾ ਵਾ, ਬਾਰ ਕੋਡ ਲੱਗਾ ਹੁੰਦਾ ਵਾ। ਤੇ ਕੋਸ਼ਿਸ਼ ਕਰੋ ਰੈਪੀਟਿਊਡ ਦੁਕਾਨ 'ਤੇ ਜਾਓ।
ਠੀਕ ਹੈ।
ਅੱਜ ਕੱਲ੍ਹ ਤੁਹਾਨੂੰ ਪਤਾ ਜਿਹੜੇ ਫੇਰੀ ਵਾਲੇ ਹੋ ਗਏ ਜਾਂ ਤੰਬੂ ਵਾਲੇ ਹੋ ਗਏ, ਉਹਨਾਂ ਤੋਂ ਨਾ ਲਓ, ਕਿਉਂਕਿ ਲੋਕਲ ਐਵੇਂ ਕੋਈ ਦੇਸੀ ਜਿਹੇ ਭਰੀ ਜਾਂਦੇ ਆ ਜੀ।
ਠੀਕ ਹੈ। ਠੀਕ ਹੈ।
ਆਹ ਹੈਗੀ ਦੇਸੀ ਹੈ ਨਾ?
ਇਹ ਸਵਰਨ ਬੰਗ ਹੁੰਦੀ ਹੈ, ਮਤਲਬ ਹੁੰਦੀ ਇਹ ਵੀ ਤਾਕਤ ਵਾਲੀ ਹੈ।
ਅੱਛਾ, ਇਹਦੇ ਫਾਇ- ਇਹਦੇ ਫਾਇਦੇ, ਇਹ ਗਰਮ ਹੁੰਦੀ ਤਸੀਰ?
ਇਹ ਗਰਮ, ਸਵਰਨ ਭਸਮ ਤੇ ਸਵਰਨ ਬੰਗ ਦੋਨੇ ਗਰਮ ਹੁੰਦੀ ਆ।
ਇਹ ਗਰਮ ਹੀ ਹੁੰਦੀਆਂ ਹਨਾ।
ਇਹ ਗਰਮ ਹੁੰਦੀ, ਇਹ ਕਲੀ ਦੇ ਨਾਲ ਜਿੱਦਾਂ ਤਿਆਰ ਕਰਦੇ ਆ, ਠੀਕ ਹੈ ਜੀ।
ਠੀਕ ਹੈ,
ਤੇ ਹੁੰਦੀ ਇਹ ਵੀ ਤਾਕਤ ਵਾਲੀ ਆ, ਪਰ ਫਿਰ ਜੇ ਆਪਾਂ ਰੇਟ ਇਹਦਾ ਅਸਲੀ ਦਾ ਲਿੱਤਾ ਵਾ ਤੇ ਸੌਦਾ ਵੀ ਅਸਲੀ ਲਓ, ਫਿਰ ਨਕਲੀ।
ਓਕੇ। ਹਾਂ, ਤੇ ਇਹਦਾ ਕੀ ਰੇਟ ਆ?
ਇਹ ਅੱਸੀ ਰੁਪਏ ਤੋਲਾ ਹੁੰਦੀ ਹੈ ਜੀ, ਅੱਸੀ ਰੁਪਏ ਦਸ ਗ੍ਰਾਮ, ਅੱਸੀ ਰੁਪਏ ਦਸ ਗ੍ਰਾਮ ਜੀ।
ਅੱਛਾ, ਇਹ ਅੱਸੀ ਰੁਪਏ ਤੋਲਾ। ਠੀਕ ਹੈ। ਪਰ ਕੰਮ ਇਹਨਾਂ ਦੋਨਾਂ ਚੋਂ ਮਤਲਬ ਫਾਇਦੇਮੰਦ ਹੈ ਨਹੀਂ?
ਹਾਂਜੀ ਹਾਂਜੀ ਹਾਂਜੀ, ਇਹ ਵੀ ਤਾਕਤ ਵਾਸਤੇ ਵਧੀਆ ਹੁੰਦੀ ਆ।
ਇਹ ਕੁਛ ਕਰਦੀ? ਅੱਛਾ ਜੀ,
ਹਾਂਜੀ, ਪਰ ਜੇ ਆਪਾਂ ਕੰਪੇਅਰ ਕਰੀਏ ਤਾਂ ਇਹ ਬਹੁਤ ਜ਼ਿਆਦਾ ਸਟਰੋਂਗ ਵਾ ਉਹਦੇ ਨਾਲੋਂ ਵੀ।
ਓਕੇ।
ਮਿਲੀਗ੍ਰਾਮ ਦੋ ਰੁਪਏ ਦੀ ਪੈ ਗਈ, ਉਹ ਅਠਾਈ ਸੌ ਦੀ ਹੋ ਗਈ।
ਹਾਂਜੀ, ਉਹੀ ਉਹ ਅਠਾਈ ਸੌ ਦੀ ਹੋ ਗਈ। ਫਰਕ ਤੇ ਹੋਣਾ ਹੀ ਆ,
ਪਹਿਲੀ ਪੌੜੀ ਤੇ ਆਖਰੀ ਪੌੜੀ ਦਾ ਹੀ ਫਰਕ ਹੈ।
ਫਰਕ ਹੀ ਹੋਣਾ ਹੀ ਆ, ਸਹੀ ਗੱਲ ਹੈ। ਨਹੀਂ, ਕਈ ਪਤਾ ਕੀ ਗੱਲ ਆ, ਜਿੱਦਾਂ ਹੁਣ ਨਹੀਂ ਜਿਹਨਾਂ ਨੂੰ ਪਤਾ, ਅਗਲਾ ਇਹਦੀ ਤਾਂ ਮੈਨੂੰ ਸਸਤੀ ਦੇਣ ਲੱਗੇ ਆ, ਪਰ ਉਹਨੇ ਇਹ ਨਹੀਂ ਦੇਖਣਾ ਕਿ ਮੈਨੂੰ ਚੀਜ਼ ਫਾਇਦਾ ਵੀ ਮਿਲੂਗਾ।
ਹਾਂਜੀ, ਸਸਤੀ ਮਿਲ। ਹਾਂਜੀ, ਆਪਾਂ ਉਸ ਵੇਲੇ
ਉਹ ਫਾਇਦਾ ਉਹ ਭਾਲਣਾ, ਇਹ ਚੋਂ ਥੋੜੀ ਮਿਲਣਾ ਫਾਇਦਾ ਮਿਲੂਗਾ, ਪਰ ਇਹ 'ਚ ਥੋੜਾ ਬੜਾ ਮਿਲ ਜੂ ਕਿਤੇ।
ਮਿਲਣਾ ਹੀ ਨਹੀਂ ਉਸ ਜੇ ਆਪਾਂ ਇਹਦਾ ਜਦੋਂ ਫਾਇਦਾ ਗਿਣਨਾ ਇਹਦਾ ਤਾਂ ਮਿਲਣਾ ਹੀ ਨਹੀਂ ਫਿਰ ਉਸ ਹਿਸਾਬ ਨਾਲ।
ਹਾਂ, ਜੇ ਆਪਾਂ ਉਹਦੇ ਅਕੋਰਡਿੰਗ ਕਰੀਏ ਤਾਂ ਕੁਝ ਵੀ ਨਹੀਂ ਹੈਗਾ ਇਹ।
ਹਾਂਜੀ, ਕਿਉਂ ਦੇਖੋ ਆਪਾਂ ਸ- ਖੁਰਾਕ ਦੇਣੀ, ਬਦਾਮ ਕਿੰਨੇ ਮਹਿੰਗੇ ਆ, ਠੀਕ ਹੈ ਨਾ, ਮਿਹਨਤ ਕਰਨੀ ਸਾਰੀ ਦਿਹਾੜੀ, ਸੀਜ਼ਨ ਆਉਣਾ ਸਾਲ ਬਾਅਦ ਜਾ ਕੇ, ਤੇ ਉਹੀ ਆਪਾਂ ਜੇ ਸੌ ਦੋ ਸੌ ਬਚਾਉਣ ਦੇ ਚੱਕਰ 'ਚ ਚੀਜ਼ ਉਹ ਲੈ ਲਈ, ਸਾਰੇ ਸਾਲ ਦੀ ਮਿਹਨਤ ਖਰਾਬ ਆ ਸਾਰੀ ਗਈ ਜੀ।
ਹਾਂਜੀ, ਹਾਂ, ਸਾਰੇ ਹੀ ਗਈ। ਹੁਣ ਕਈ ਬੋਰਿਆਂ ਦੇ ਬੋਰੇ ਆਪਾਂ ਬਦਾਮਾਂ ਦੇ ਲਿਆਉਂਦੇ ਆ, ਉਹ ਸਾਰੇ ਉਹ ਵੀ ਗਈ, ਖੁਰਾਕ ਵੀ ਗਈ, ਮਿਹਨਤ ਗਈ, ਕੰਮ ਛੱਡੇ ਘਰੇ ਬਹਿ ਕੇ ਉਹ ਵੀ ਗਏ।
ਹਾਂਜੀ, ਆਸ ਹੁੰਦੀ ਹੈ ਕਿ ਆਪਾਂ ਮਿਹਨਤ ਕੀਤੀ ਹੈ, ਫਲ ਮਿਲੂਗਾ, ਉਹ ਫਿਰ ਇਹਨਾਂ ਚੀਜ਼ਾਂ ਵਿੱਚ ਆਪਾਂ ਮਾਰ ਖਾ ਜੀਦੀ ਹੈ ਜੀ ਵਿੱਚ, ਇਹ ਚੱਕਰ ਪੈ ਜੀ।
ਹਾਂਜੀ, ਹਾਂ, ਇਹੀ ਚੀਜ਼ ਆ ਨਾ। ਇਹ ਰਸੌਂਦ ਹੁੰਦੀ, ਰਸੌਂਦ ਦੇ ਵਿੱਚ ਵੀ ਕਿੰਨੇ ਤਰ੍ਹਾਂ ਦੀਆਂ ਹੁੰਦੀਆਂ ਹਨਾ, ਤੇ ਦੱਸਿਓ ਭਾਜੀ ਜਰਾ।
ਹਾਂਜੀ ਸਰ ਜੀ, ਇੱਕ ਤਾਂ ਪਹਿਲਾਂ ਤਾਂ ਰਸੌਂਤ ਦੀ ਗੂੰਦ ਨਿਕਲਦੀ, ਕੱਚੀ ਗੂੰਦ ਹੁੰਦੀ ਹੈ ਜੀ, ਠੀਕ ਹੈ।
ਠੀਕ ਹੈ ਜੀ।
ਇਹਦੇ ਵਿੱਚ ਤਾਂ ਇੱਕ ਆਹ ਹੁੰਦੀ ਹੈ ਜੀ, ਠੀਕ ਹੈ।
ਹਾਂਜੀ,
ਇਹ ਹੈਗੀ ਆ ਸਮਝੋ ਬਿਲਕੁਲ ਥੱਲੜੀ ਕੁਆਲਿਟੀ, ਇਹ ਜ਼ਿਆਦਾ ਚੱਲਦੀ ਜਿੱਦਾਂ ਕਿਸੇ ਦਾ ਦੁੱਧ ਛੁਡਾਉਣਾ, ਬੱਚੇ ਦਾ ਅੰਗੂਠਾ ਛੁਡਾਉਣਾ।
ਠੀਕ ਹੈ।
ਇਹਦਾ ਮੇਨ ਕੰਮ ਸਿਰਫ ਹੁੰਦਾ ਕੌੜਾਪਨ ਕਰਨਾ ਤੇ ਖਾਣ ਤੇ ਕੋਈ ਨੁਕਸਾਨ ਨਾ ਕਰੇ, ਠੀਕ ਹੈ ਨਾ।
ਹਾਂਜੀ, ਓਕੇ।
ਇਹ ਲੈ ਕੇ ਜਾਂਦੇ ਜਿੱਦਾਂ ਹੁਣ ਬੱਚੇ ਉਂਗਲਾਂ ਤੇ ਲਾ ਦਿੰਦੇ ਆ ਜਾਂ ਦੁੱਧ ਛੁਡਾਉਣਾ ਹੋਵੇ, ਇਹਨੇ ਸਿਰਫ ਮੂੰਹ ਕੌੜਾ ਕਰਨਾ ਤੇ ਨੁਕਸਾਨ ਨਹੀਂ ਕਰਨਾ।
ਹਾਂਜੀ, ਠੀਕ ਹੈ।
ਆਪਾਂ ਰਸੌਂਤ ਵਰਤਣੀ ਫਾਇਦੇ ਵਾਸਤੇ ਜੀ, ਠੀਕ ਹੈ।
ਫਾਇਦੇ ਵਾਸਤੇ।
ਉਸ ਤੋਂ ਬਾਅਦ ਆਉਂਦੀ ਆਹ ਵਾਲੀ, ਇਹ ਹੁੰਦੀ ਪਿਓਰ ਰਸੌਂਤ ਜੀ, ਇਹ ਹੈਗੀ ਕੱਚੀ ਤੋੜੀ ਵੀ, ਠੀਕ ਹੈ ਨਾ।
ਅੱਛਾ ਜੀ, ਕੱਚੀ ਤੋੜੀ, ਠੀਕ ਹੈ।
ਜੇ ਇਹਨੂੰ ਫਿਰ ਕਰਨਾ ਪੈਂਦਾ, ਸ਼ੁੱਧ ਕਰਨਾ ਪੈਂਦਾ।
ਠੀਕ ਹੈ,
ਇਹ ਫਿਰ ਇੱਦਾਂ ਸ਼ੁੱਧ ਕੀਤੇ ਅਸੀਂ ਪੈਕਟ ਮੰਗਾਈ ਦੇ ਕੰਪਨੀ ਦੇ, ਦਸ ਦਸ ਗ੍ਰਾਮ ਦਾ ਪੈਕਟ ਹੁੰਦਾ।
ਠੀਕ ਹੈ।
ਰਿਜ਼ਲਟ ਪੂਰਾ ਦਊਗੀ ਜੀ, ਠੰਡੀ ਤਸੀਰ ਹੁੰਦੀ ਹੈ ਜੀ ਇਹਦੀ, ਤੇ ਅੰਦਰ ਖੂਨ ਵੀ ਸਾਫ਼ ਕਰਦੀ ਹੈ ਜੀ, ਖੂਨ ਸਾਫ਼ ਕਰਦੀ, ਤਸੀਰ ਠੰਡੀ ਹੁੰਦੀ ਹੈ ਜੀ ਇਹਦਾ।
ਹਾਂਜੀ, ਠੀਕ ਹੈ। ਖੂਨ ਸਾਫ਼ ਕਰਦੀ ਹੈ ਤੇ ਠੰਡੀ ਤਸੀਰ। ਤੇ ਜਿਹੜੀ ਆ ਜੇ ਕਿਸੇ ਨੇ ਘਰੇ ਲਿਜਾ ਕੇ ਸ਼ੁੱਧ ਕਰਨੀ ਹੋਵੇ ਕਿੱਦਾਂ?
ਨਹੀਂ ਸਰ, ਇਹ ਬਹੁਤ ਹਾਈ ਲੈਵਲ ਤੇ ਕਰਨੀ ਪੈਂਦੀ ਹੈ, ਆਪ ਤੋਂ ਨਹੀਂ ਸ਼ੁੱਧ ਹੁੰਦੀ।
ਇਹ ਨਹੀਂ ਹੁੰਦੀ?
ਇਸ ਕਰਕੇ ਅਸੀਂ ਵੀ ਇੱਦਾਂ ਕੰਪਨੀ ਦਾ ਪੈਕਟ ਮੰਗਾਈਦਾ ਦਸ ਗ੍ਰਾਮ ਦਾ, ਇਹ ਪਿਓਰ ਹੁੰਦੀ ਹੈ ਜੀ।
ਓਕੇ। ਇਹ ਪਿਓਰ ਹੁੰਦੀ ਇਹ?
ਇਹ
ਠੀਕ ਹੈ। ਆ ਪੂਰੀ ਸ਼ੁੱਧ ਕਰਕੇ ਆ ਨਾ,
ਇਹ ਪੂਰੀ ਸ਼ੁੱਧ ਕਰਕੇ ਦਸ ਗ੍ਰਾਮ ਦਾ ਪਾਊਚ ਨਿਕਲੂਗਾ।
ਕਿਉਂਕਿ ਕਈ।
ਐਮ ਆਰ ਪੀ ਇਹਦੇ ਤੇ ਸੌ ਰੁਪਈਆ ਵਾ ਸਰ, ਹੁੰਦੀ ਸਿਰਫ ਵੀਹ ਰੁਪਏ ਦੀ ਆ।
ਹਾਂਜੀ,
ਧਿਆਨ ਨਾਲ ਲਈਓ ਕਿਤੋਂ ਲੈਣੀ ਹੈ, ਇਹਨਾਂ ਦੇ ਐਮ ਆਰ ਪੀ ਬਹੁਤ ਜ਼ਿਆਦਾ ਹੁੰਦਾ, ਕਿਸੇ ਦੇ ਦੋ ਸੌ ਵੀ ਹੁੰਦਾ ਵਾ, ਢਾਈ ਸੌ ਵੀ ਹੁੰਦਾ। ਇਹ ਵੀਹ ਰੁਪਏ ਤੋਂ ਮਹਿੰਗੀ ਨਹੀਂ ਹੁੰਦੀ ਹੈਗੀ।
ਅੱਛਾ ਜੀ।
ਹਾਂਜੀ ਸਰ ਜੀ,
ਤੇ ਜਿਹੜੀ ਕਈ ਆਹ ਵਰਤੀ ਆ, ਇਹ ਤਸੀਰ ਤਸੀਰ ਕੀ ਹੁੰਦੀ ਹੈ ਜੀ?
ਤਸੀਰ ਇਹਦੀ ਵੀ ਠੰਡੀ ਹੋਣੀ ਹੈ ਸਰ ਜੀ। ਇਹਨੇ ਅੰਦਰ ਜਾ ਕੇ ਕੁਛ ਨਹੀਂ ਕਰਨਾ, ਇਹਨੇ ਬਸ ਮੂੰਹ ਨੂੰ ਕੌੜਾ ਕਰਨਾ ਵਾ ਜੀ।
ਅੱਛਾ, ਓਕੇ। ਇਹਦਾ ਹੋਰ ਕੋਈ ਫਾਇਦਾ ਨਹੀਂ?
ਇਹਦਾ ਹੋਰ ਕੋਈ ਨਹੀਂ, ਬਸ ਬੱਚਿਆਂ ਦੀ ਉਂਗਲਾਂ ਤੇ ਲਾ ਦਿੰਦੇ, ਜਿਹੜਾ ਨਹੁੰ ਖਾਂਦਾ ਹੋਵੇ ਨਹੁੰ ਖਾਣਾ ਛੱਡ ਦੇਵੇ ਬਸ, ਇਹਨੇ ਫਾਇਦਾ ਕੁਛ ਨਹੀਂ ਕਰਨਾ ਅੰਦਰ ਜਾ ਕੇ ਜੀ।
ਅੱਛਾ ਜੀ, ਠੀਕ ਹੈ। ਤੇ ਜਿਹੜੀ ਆਹ?
ਹਾਂਜੀ, ਇਹ ਇਹ ਫਿਰ ਜਿੱਦਾਂ ਕੀ ਕਹਿੰਦੇ ਕੋਈ ਬਵਾਸੀਰ ਦੀ ਦਵਾਈ ਆ, ਉਹਦੇ ਵਿੱਚ ਪੈਂਦੀ ਆ, ਕਬੂਤਰਾਂ ਵਾਲੇ ਲੈ ਕੇ ਜਾਂਦੇ ਆ, ਉਹਨਾਂ ਦੇ ਵਿੱਚ ਕੰਮ ਆਉਂਦੀ ਹੈ ਜੀ।
ਹਾਂਜੀ, ਹਾਂਜੀ, ਇਹਦੀ ਤਸੀਰ ਵੀ ਠੰਡੀ ਹੁੰਦੀ ਆ, ਤੇ ਇਹ ਕਰੂ ਇਹਦਾ ਫਾਇਦਾ ਹੈਗਾ।
ਤਸੀਰ ਠੰਡੀ ਹੁੰਦੀ ਹੈ ਸਰ ਜੀ। ਇਹਦਾ ਫਾਇਦਾ ਹੈਗਾ ਵਾ। ਇਹ ਸਿਰਫ ਵੈਦ ਵਰਤਦੇ, ਉਹ ਆਪ ਥੋੜ੍ਹੀ ਮੋਟੀ ਸ਼ੁੱਧ ਕਰਦੇ ਆ, ਕਿਉਂਕਿ ਆਪਣੇ ਕੋਲ ਇੰਨਾ ਟਾਈਮ ਨਹੀਂ, ਇਹਨੂੰ ਸਮਝੋ ਹਫ਼ਤਾ ਲੱਗ ਜਾਂਦਾ ਸ਼ੁੱਧ ਕਰਨ ਨੂੰ, ਇਸ ਕਰਕੇ ਅਸੀਂ ਸ਼ੁੱਧ ਕੀਤੀ ਵੀ ਰੱਖੀ ਦੀ ਹੈ ਜੀ।
ਠੀਕ ਹੈ, ਓਕੇ। ਤੇ ਵੈਸੇ ਸਹੀ ਮਾਇਨੇ ਦੇ ਵਿੱਚ ਕਬੂਤਰਾਂ ਵਾਲੇ ਆਹ ਵਰਤ ਲੈਣਾ ਹਨਾ।
ਇਹ ਵਰਤਦੇ ਆ, ਰਿਜ਼ਲਟ ਪੂਰਾ ਹੋਊਗਾ ਜੀ ਇਹਦਾ।
ਓਕੇ। ਤੇ ਆਹ ਆਲੂ ਬੁਖਾਰੇ ਬਾਰੇ ਵੀ ਦੱਸਿਓ।
ਆਲੂ ਬੁਖਾਰੇ ਸਰ ਜੀ, ਆਹ ਹੈਗਾ ਅਫਗਾਨੀ ਆਲੂ ਬੁਖਾਰਾ ਪਿਓਰ ਦੇ ਵਿੱਚ ਜੀ, ਠੀਕ ਹੈ ਨਾ।
ਠੀਕ ਹੈ,
ਇਹ ਹੈਗਾ ਜਿੱਦਾਂ ਥੋੜ੍ਹਾ ਫਰੈਸ਼ ਮਾਲ ਹੁੰਦਾ ਵਾ, ਇਹ ਹੁੰਦਾ ਲਾਲੀ ਪੰਚ ਦੀ, ਠੀਕ ਹੈ।
ਹਾਂਜੀ, ਠੀਕ ਹੈ,
ਇਹ ਜਿੱਦਾਂ ਜਿੱਦਾਂ ਇਹਨੇ ਪੁਰਾਣਾ ਹੋਈ ਜਾਣਾ ਜੀ, ਇਹਦਾ ਰੰਗ ਬਲੈਕ ਹੋਈ ਜਾਣਾ ਵਾ।
ਠੀਕ ਹੈ,
ਜਿੰਨਾ ਪੁਰਾਣਾ ਉਨਾ ਵਧੀਆ ਜੀ, ਠੀਕ ਆ ਸਰ ਜੀ।
ਓਕੇ,
ਅਤੇ ਬਾਜ਼ਾਰ 'ਚ ਜ਼ਿਆਦਾ ਵਿਕਦਾ ਲਸੀਲਾ ਆਲੂ ਬੁਖਾਰਾ, ਇਹਨੂੰ ਗੁੜ ਦਾ ਪਾਣੀ ਪਾ ਕੇ ਇਹਦਾ ਭਾਰ ਵਧਾਇਆ ਹੁੰਦਾ ਵਾ, ਠੀਕ ਹੈ, ਗਿੱਲਾ ਹੁੰਦਾ ਵਾ ਚਾਣੀ ਵਾਲਾ।
ਠੀਕ। ਅੱਛਾ ਜੀ,
ਇਹਦਾ ਕੋਈ ਖਾਧਾ ਨਾ ਖਾਧਾ ਇੱਕ ਬਰਾਬਰ ਫਾਇਦਾ। ਇਹ ਹੈਗੀ ਟੌਫੀਆਂ, ਟੋ ਇਹ ਟੌਫੀਆਂ ਹੀ ਆ ਬਸ ਜੀ।
ਠੀਕ ਹੈ। ਅੱਛਾ, ਇਹ ਟੋਫੀਆਂ ਆਈਆਂ ਵਾ। ਠੀਕ ਹੈ,
ਕਬੂਤਰਾਂ ਵਾਸਤੇ ਵਰਤਣਾ ਕਾਲਾ ਵਰਤੋ, ਜੇ ਆਪ ਵਰਤਣਾ ਤਾਂ ਲਾਲ ਵਰਤੋ।
ਠੀਕ ਹੈ, ਓਕੇ,
ਸਹੀ ਜਿਹੜਾ ਲੀਵਰ ਦੀ ਗਰਮੀ ਚੱਕੇਗਾ ਜੀ ਅਤੇ ਕਬਜ਼ ਖੋਲ੍ਹੇਗਾ ਜੀ।
ਠੀਕ ਹੈ। ਇਹ ਲੱਸੀ ਤਸੀਰ ਇਹਦੀ ਠੰਡੀ।
ਤਸੀਰ ਠੰਡੀ ਆ ਅਤੇ ਇਹਨੂੰ ਇਹ ਹਮੇਸ਼ਾ ਕੱਚ ਦੇ ਗਲਾਸ 'ਚ ਭਿਉਣਾ ਜਾਂ ਮਿੱਟੀ ਦੇ ਭਾਂਡੇ 'ਚ, ਸਟੀਲ 'ਚ ਨਹੀਂ ਭਿਉਣਾ ਜੀ।
ਠੀਕ ਹੈ, ਓਕੇ,
ਸਿਟਰਸ ਐਸਿਡ ਹੁੰਦਾ, ਖੱਟੀ ਚੀਜ਼ ਆ, ਸਟੀਲ ਨਾਲ ਰਿਐਕਸ਼ਨ ਕਰਦੀ ਆ, ਫਾਇਦੇ ਦੀ ਜਗ੍ਹਾ ਨੁਕਸਾਨ ਕਰੂਗੀ।
ਠੀਕ ਹੈ।
ਹਾਂਜੀ,
ਮਤਲਬ ਇਹ ਕੱਚ ਦੇ ਗਲਾਸ 'ਚ ਜਾਂ ਮਿੱਟੀ ਦੇ ਬਰਤਨ 'ਚ, ਉਹ 'ਤੇ ਉਹ 'ਤੇ ਜਾ ਕੇ ਇਹ ਕੰਮ ਖਰਾਬ ਹੋ ਜਾਂਦਾ ਨਾ ਸਟੀਲ ਦੇ ਗਲਾਸ।
ਮਿੱਟੀ ਦੇ ਬਰਤਨ ਦੇ ਵਿੱਚ ਜੀ। ਹਾਂਜੀ, ਜਦੋਂ ਸਟੀਲ 'ਚ ਆਪਾਂ ਭਿਉਂਦੇ ਹਾਂ, ਰਿਐਕਸ਼ਨ ਕਰ ਜਾਂਦੇ ਉਹਨਾਂ ਨਾਲ, ਉਹ ਕੈਮੀਕਲ ਇੱਦਾਂ ਰਿਲੀਜ਼ ਹੁੰਦਾ, ਉਹ ਖਰਾਬੀ ਕਰ ਦਿੰਦਾ ਜੀ ਆ ਕੇ।
ਠੀਕ ਹੈ।
ਹਾਂਜੀ,
ਦੱਸਿਓ ਜਰਾ ਆਪਾਂ ਜਿਹੜੀ ਦੂਜੀ ਸੀਗੀ ਇਹ ਦਾ।
ਕਿਹੜੀ ਜੀ? ਇਹ ਦਾਲਚੀਨੀ ਪਿਓਰ ਜਿਹੜੀ ਸ਼੍ਰੀਲੰਕਾ 'ਚ ਕੁਦਰਤੀ ਉੱਗਦੀ ਜੀ।
ਓਕੇ,
ਇੱਕ ਤਾਂ ਲੋਕੀ ਆਪ ਖੇਤੀ ਕਰਦੇ ਆ ਜੀ, ਇਹ ਹੁੰਦੀ ਕੁਦਰਤੀ ਦਾਲਚੀਨੀ। ਇੱਦਾਂ ਪਰਤਾਂ ਦੇ ਵਿੱਚ ਆਊਗੀ ਜੀ, ਪੂਰੀ ਟਿਸ਼ੂ ਵਾਂਗੂ ਹੋਊਗੀ ਜੀ।
ਠੀਕ ਹੈ, ਠੀਕ ਹੈ।
ਸੌਫਟ ਹੁੰਦੀ ਆ, ਟੇਸਟ ਇਹਦਾ ਮਿੱਠਾ ਹੁੰਦਾ, ਇਹਦਾ ਹੱਥ ਨਾਲ ਹੀ ਟੁੱਟ ਜਾਂਦੀ ਹੈ ਜੀ। ਸੌਫਟ ਹੁੰਦੀ ਬਹੁਤ, ਜਿੱਦਾਂ ਜ਼ੋਰ ਲਾਉਣ ਦੀ ਨਹੀਂ ਲੋੜ। ਇਹਦਾ ਟੇਸਟ ਵੀ ਵੱਖਰਾ ਹੋਊਗਾ ਜੀ।
ਤੇ ਇਹਦੇ ਫਾਇਦੇ?
ਫਾਇਦੇ ਸਰ ਜੀ, ਇੱਕ ਤਾਂ ਖੂਨ ਪਤਲਾ ਕਰਦੀ ਹੈ ਜੀ ਇਹ, ਇੱਕ ਆਪਣੇ ਲੀਵਰ ਨੂੰ ਬਚਾ ਕੇ ਰੱਖਦੀ, ਲੀਵਰ 'ਤੇ ਕੋਈ ਇਨਫੈਕਸ਼ਨ, ਲੀਵਰ ਡੀਟੌਕਸਫਾਈ ਕਰਦੀ ਆ ਅਤੇ ਬਾਏ ਚੱਕਦੀ ਹੈ ਜੀ, ਆਪਣੇ ਦਰਦਾਂ ਨਹੀਂ ਰਹਿੰਦੀ ਹੈ।
ਠੀਕ ਹੈ, ਠੀਕ ਹੈ। ਤੇ ਇਹਦੀ ਤਸੀਰ ਕੀ ਹੁੰਦੀ ਆ?
ਤਸੀਰ ਇਹਦੀ ਗਰਮ ਹੁੰਦੀ ਹੈ ਜੀ, ਤਸੀਰ ਗਰਮ ਲਿਮਟ 'ਚ ਦੇਣੀ ਪੈਂਦੀ ਆ।
ਤਸੀਰ ਗਰਮ ਹੁੰਦੀ, ਮਤਲਬ ਲਿਮਟ 'ਚ ਦੇਣੀ ਪੈਂਦੀ ਹੈ ਨਾ।
ਪੇਟ ਵਗੈਰਾ ਵੀ ਸਾਫ਼ ਰਹੂਗਾ ਅਤੇ ਬਲੱਡ ਵੀ ਡੀਟੌਕਸਫਾਈ ਰਹੂਗਾ ਜੀ।
ਠੀਕ ਹੈ ਭਾਜੀ, ਬਹੁਤ ਬਹੁਤ thank you ਭਾਜੀ।
ਸ਼ੁਕਰੀਆ ਸਰ ਜੀ।
ਹੋਰ ਵੀ ਭਾਜੀ ਕੋਲ ਜੋ ਵੀ ਆਪਾਂ ਲੈਣਾ, ਅੱਗੇ ਵੀ ਆਪਾਂ ਐਡਰੈਸ ਦੱਸਿਆ ਹੋਇਆ ਭਾਜੀ ਦਾ ਇਸ ਵੀਡੀਓ ਦੇ ਵਿੱਚ, ਤੇ ਤੁਸੀਂ ਉਹਨੂੰ ਵੀ ਬਹੁਤ ਪਿਆਰ ਦਿੱਤਾ ਸੀ।
ਬਾਕੀ ਸਰ ਜੀ, ਕਿਸੇ ਨੂੰ ਸਰਵਾਈਕਲ ਹੋਵੇ, ਕਿਸੇ ਦਾ ਯੂਰਿਕ ਐਸਿਡ ਵਧਿਆ ਹੋਵੇ, ਕਿਸੇ ਨੂੰ ਪੀਲੀਆ ਹੋਵੇ, ਤਾਂ ਝਾੜਾ ਕਰ ਦਈਦਾ, ਮੁਫਤ ਸੇਵਾ ਵਾ ਸਾਡੀ ਜੀ।
ਠੀਕ ਹੈ, ਮਤਲਬ ਮਿਲ ਸਕਦੇ ਤੁਹਾਨੂੰ ਆ ਕੇ ਜਿੰਨੂੰ ਵੀ ਇਸ ਚੀਜ਼ ਦੀ ਤੇ ਪੱਥਰੀ ਵਗੈਰਾ ਦੀ ਜਾਂ ਕੋਈ ਵੀ ਇੱਦਾਂ ਦੀ।
ਹਾਂਜੀ, ਮਿਲ ਸਕਦਾ। ਹਾਂ ਹਾਂਜੀ, ਉਹਦੀ ਅਸੀਂ ਉੱਦਾਂ ਫੱਕੀ ਬਣਾ ਕੇ ਰੱਖੀ ਦੀ, ਪੱਥਰੀ ਦੀ ਬਣਾਈ ਦੀ ਆ, ਸ਼ੂਗਰ ਦੀ ਬਣਾਈ ਦੀ ਆ। ਸਾਡੇ ਹੇਅਰ ਕੇਅਰ ਪੈਕ ਹੁੰਦਾ, ਕਿਸੇ ਦੇ ਵਾਲ ਝੜਦੇ ਪਏ ਆ, ਇਹ ਆਈਟਮ ਆਪਣੇ ਕੋਲ ਸਾਰੀਆਂ ਆਪਣੇ ਨੁਸਖੇ ਤਿਆਰ ਕਰੀ ਦੀਆਂ ਜੀ।
ਠੀਕ ਹੈ, ਠੀਕ ਹੈ।
ਹਾਂਜੀ ਸਰ।
ਤੇ ਓਕੇ ਬਾਬੇ, ਫਿਰ ਮਿਲਦੇ ਆ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੇ ਓਕੇ ਬਾਬੇ, ਮਿਲਦੇ ਆ ਅਗਲੀ ਵੀਡੀਓ 'ਚ।